ਪੂਜਾ ਕੰਮ ਵਾਲੀ ਕਿੱਥੇ ਗਈ? ਗੁਰਪ੍ਰੀਤ, ਮੈਂ ਚੁੱਕਾਂ। ਹੈਲੋ।
ਹੈਲੋ ਬੀਬੀ ਜੀ, ਨਮਸਤੇ।
ਹਾਂ ਹਾਂ, ਸਤਿ ਸ਼੍ਰੀ ਅਕਾਲ।
ਨਮਸਤੇ ਬੀਬੀ ਜੀ।
ਨਮਸਤੇ ਨਮਸਤੇ। ਹਾਂ, ਦੱਸੋ ਕੀ ਗੱਲ ਆ?
ਬੀਬੀ ਜੀ, ਮੈਂ ਪੂਜਾ।
ਹਾਂਜੀ, ਤੇ ਇਹ ਨਾ ਗੁਰਪ੍ਰੀਤ ਇੱਧਰ ਉੱਧਰ ਹੈਗੀ ਆ, ਦੱਸੋ ਕੀ ਗੱਲ ਆ?
ਬੀਬੀ ਜੀ, ਗੁਰਪ੍ਰੀਤ ਮੈਡਮ ਨੂੰ ਕਹੋ ਮੇਰੇ ਪੈਸੇ ਤੇ ਦੇ ਦਿਓ, ਪੈਸੇ ਨਹੀਂ ਦਿੰਦੇ ਪਏ।
ਪੈਸੇ ਲੈਣੇ ਆ? ਕਿੰਨੇ?
ਪੈਸੇ ਉਹਨਾਂ ਕੋ ਮੇਰੇ ਕੰਮ ਦੇ ਪੰਦਰਾਂ ਸੌ ਰੁਪਇਆ ਪਹਿਲਾਂ ਤੇ ਸਾਢੇ ਤਿੰਨ ਸੌ ਰੁਪਇਆ ਮੇਰਾ ਅ, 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 ਪਿਛਲਾ ਰਹਿੰਦਾ ਸੀ ਬੀਬੀ ਜੀ।
ਓਹੋ, ਤੇ ਮੇਰੀ ਗੱਲ ਸੁਣ, ਕੱਲ ਪਰਸੋਂ ਤੈਨੂੰ ਪੈਸੇ ਦੇਣ ਗਈ ਨਹੀਂ ਗੁਰਪ੍ਰੀਤ?
ਨਹੀਂ ਨਹੀਂ ਬੀਬੀ ਜੀ, ਆਪਾਂ ਗਰੀਬ ਜ਼ਰੂਰ ਆ ਪਰ ਬੀਬੀ ਜੀ ਝੂਠ ਨਹੀਂ ਬੋਲਦੇ। ਇਹ ਪਤਾ ਕੀ, ਅ, ਸਾਡਾ ਆਟਾ ਵੀ ਬੀਬੀ ਜੀ ਮੁੱਕਿਆ ਹੋਇਆ, ਇੱਕ ਤਾਂ ਮੈਨੂੰ ਕੰਮ ਨਹੀਂ ਲੱਭਣ ਡਿਆ, ਤੇ ਉਹਨਾਂ ਨੂੰ ਕਹੋ ਮੇਰੇ ਸਾਰੇ ਪੈਸੇ ਦੇ ਦਿਓ।
ਓਹੋ, ਚੱਲ ਕੋਈ ਗੱਲ ਨਾ, ਮੈਂ ਨਾ ਉਹਨੂੰ ਕਹਿੰਨੀ ਆ, ਤੇਰੇ ਪੈਸੇ ਦਿੰਦੀ ਆ ਉਹ ਇੱਕ ਅੱਧੇ ਦਿਨ ਚ, ਮੈਂ ਭੇਜਦੀ ਆ। ਠੀਕ ਆ?
ਬੀਬੀ ਜੀ, ਮੈਂ ਮੈਂ ਕਿੰਨੇ ਹੀ ਫੋਨ ਕੀਤੇ, ਮੇਰਾ ਉਹ ਫੋਨ ਹੀ ਨਹੀਂ ਚੁੱਕਦੇ ਹੈਗੇ। ਆ ਤੁਸੀਂ ਫੋਨ ਚੁੱਕ ਲਿਆ, ਤੁਸੀਂ ਕੌਣ ਜੇ?
ਮੈਂ ਉਹਦੀ ਭਾਬੀ ਬੋਲਦੀ ਆ। ਚੱਲ ਕੋਈ ਗੱਲ ਨਾ, ਮੈਂ ਨਾ ਤੇਰੇ ਪੈਸੇ ਇੱਕ ਅੱਧੇ ਦਿਨ ਚ ਭੇਜਦੀ ਆ, ਮੈਂ ਆਪਣੇ ਕੋਲੋਂ ਭੇਜ ਦਿੰਨੀ ਆ, ਠੀਕ ਆ?
ਹਾਏ, ਭੇਜ ਦੋ। ਵੇਖ ਲਓ ਸਾਡਾ ਆਟਾ ਮੁੱਕਿਆ ਆ। ਨਾਲੇ ਨਾ ਮੈਨੂੰ ਨਾ ਕਹਿੰਦੇ ਸੀ ਕਿ ਤੁਹਾਡੀ ਛੱਤ ਚੋਂਦੀ ਆ ਨਾ, ਤੇ ਮੈਂ ਤੁਹਾਨੂੰ ਲੈਂਟਰ ਪਾ ਦਾਂਗੀ। ਉਹਨਾਂ ਨੂੰ ਕਹਿ ਦਿਓ ਆ ਮੀਂਹ ਬੜੇ ਪੈਣ ਡਏ ਆ, ਸਾਡਾ ਢਾਰਾ ਜਿਹੜਾ ਨਾ ਸਾਰਾ ਡਿੱਗ ਪਿਆ, ਤੇ ਉਹਨਾਂ ਨੂੰ ਕਹੋ ਲੈਂਟਰ ਵੀ ਪਾ ਦਿਓ। ਮੈਂ ਕਿੰਨੀ ਦੇਰ ਉਹਨਾਂ ਦਾ ਫ੍ਰੀ ਕੰਮ ਕੀਤਾ ਸੀ, ਤੁਸੀਂ ਕਹਿ ਦਿਓ ਭਾਬੀ ਜੀ।
ਓਹੋ, ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਨਾ ਲੈ, ਮੈਂ ਸਾਰਾ ਕੁਝ ਭੇਜ ਦਾਂਗੀ। ਚੰਗਾ, ਜੇ ਹੋ ਸਕਿਆ ਨਾ ਤੇ ਆਟਾ ਵੀ ਭੇਜਾਂਗੀ ਥੋੜਾ ਬਹੁਤਾ ਤੇਰੇ ਵਾਸਤੇ।
ਚੰਗਾ ਚੰਗਾ। ਆ ਨਾ ਦੁਕਾਨ ਵਾਲੇ ਦਾ ਨੰਬਰ ਆ, ਉਹਨਾਂ ਨੂੰ ਕਹਿ ਦਿਓ ਮੋਤੀ ਦੁਕਾਨ ਵਾਲੇ ਨਾਲ ਨਾ ਕਹਿ ਦਿਓ, ਉਹਦੇ ਸਾਹਮਣੇ ਰਹਿੰਦੀ ਨਾ ਕੰਮ ਕਰਨ ਵਾਲੀ ਪੂਜਾ, ਉਹਨੂੰ ਗੱਲ ਕਰਵਾ ਦਿਓ। ਚੰਗਾ, ਦੇ ਦਿਓ ਨੰਬਰ।
ਠੀਕ ਹੈ ਠੀਕ ਹੈ ਪੂਜਾ, ਚੱਲ ਕੋਈ ਗੱਲ ਨਹੀਂ।
ਹਾਂ, ਚੰਗਾ ਚੰਗਾ। ਆ ਲੈ ਵੀਰ, ਕਰਦੇ ਬੰਦ, ਕਰਦੇ ਬੰਦ।
ਹਾਂ, ਵੇਖ ਲੈ ਇਹਦਾ ਹਾਲ ਹੈਂ। ਮੈਨੂੰ ਤੇ ਪਹਿਲਾਂ ਹੀ ਪਤਾ ਵਾ, ਜਿਹੜੇ ਪੈਸੇ ਮੇਰੇ ਕੋਲ ਲੈ ਕੇ ਗਈ ਉਹ ਕਿੱਟੀ ਖੇਡ ਆਈ। ਕਮੀਨੀ ਨਾ ਹੋਵੇ ਤੇ ਤੇ ਉਹ ਵਿਚਾਰੀ ਗਰੀਬਣੀ ਪੈਸਿਆਂ ਤੋਂ ਤਰਸਦੀ ਪਈ ਆ। ਕੰਮ ਉਹਦੇ ਕੋਲ ਕਰਾ ਲਿਆ ਵਾ ਤੇ ਪੈਸਾ ਉਹਨੂੰ ਕੋਈ ਦਿੱਤਾ ਨਹੀਂ ਇਹਨੇ, ਚੜੇਲ ਨਾ ਹੋਵੇ ਤੇ। ਇਹਨੂੰ ਤੇ ਮੈਂ ਪੁੱਛਦੀ ਆ।
ਵੀ ਪੈਸੇ ਦਿੱਤੇ ਕਿੱਥੇ ਈ? ਮੈਨੂੰ ਕੱਲ ਪਰਸੋਂ ਦਾ ਬੜਾ ਗੁੱਸਾ ਇਹਦੇ ਤੇ, ਜਿਹੜੇ ਝੂਠ ਮਾਰ ਕੇ।
ਉਹ ਮੈਡਮ, ਹਿੰਮਤ ਕਿਵੇਂ ਪਈ ਮੇਰਾ ਫੋਨ ਸੁਣਨ ਦੀ? ਕੋਈ ਪਰਸਨਲ ਵੀ ਲਾਈਫ ਹੁੰਦੀ ਕਿਸੇ ਦੀ। ਇਹ ਨਹੀਂ ਕਿ ਤੁਹਾਡੇ ਘਰ ਰਹਿੰਦੇ ਪਏ ਤੇ ਤੁਸੀਂ ਸਾਡੇ ਪਰਸਨਲ ਕਾਲ ਸੁਣੀ ਜਾਓਗੇ।
ਮੇਰੀ ਗੱਲ ਸੁਣ, ਤੈਨੂੰ ਕੋਈ ਸ਼ਰਮ ਹਯਾ ਹੈਗੀ ਕਿ ਨਹੀਂ ਹੈਗੀ? ਸੱਤ ਸੌ ਰੁਪਈਆ ਇੱਥੋਂ ਲੈ ਗਈ ਆ ਸਾਡੇ ਕੋਲੋਂ ਕੰਮ ਵਾਲੀ ਦਾ ਬਹਾਨਾ ਲਾ ਕੇ। ਤਾਂ ਕੰਮ ਵਾਲੀ ਦਾ ਫੋਨ ਆਇਆ ਸੀ, ਉਹ ਤੇਰੀ ਜਾਨ ਨੂੰ ਰੋਂਦੀ ਫਿਰਨ ਡਈ ਆ, ਕਹਿੰਦੀ ਮੇਰੇ ਪੈਸੇ ਨਹੀਂ ਦਿੱਤੇ ਗੁਰਪ੍ਰੀਤ ਮੈਡਮ ਨੇ। ਕਿਹੜੇ ਪੈਸੇ ਦੇ ਕੇ ਆਈ ਆ ਉਹਨੂੰ?
ਉਹ ਕਿਹੜੇ ਉਹ ਕਿਹੜੀ ਰੁੜ ਜਾਣੀ ਦਾ ਆ ਗਿਆ ਫੋਨ? ਮੈਂ ਤੇ ਦੇ ਆਈ ਆਪਣੀ ਕੰਮ ਵਾਲੀ ਨੂੰ।
ਆ ਪੂਜਾ ਕੰਮ ਵਾਲੀ ਦਾ ਫੋਨ ਆਇਆ ਸੀ, ਕੱਢ ਕੇ ਵਿੱਚੋਂ ਨੰਬਰ ਵੇਖ ਲਾ। ਉਹ ਆਖਣ ਡਈ ਆ ਕਿ ਬੀਬੀ ਜੀ, ਮੇਰੇ ਇਹਨੇ ਪੈਸੇ ਦੇਣੇ ਸੀ, ਮੇਰੇ ਕੋਲ ਇਹਨੇ ਕਿੰਨੇ ਦਿਨ ਕੰਮ ਕਰਾਇਆ, ਮੇਰੇ ਘਰ ਖਾਣ ਨੂੰ ਆਟਾ ਵੀ ਨਹੀਂ ਹੈਗਾ, ਨਾ ਕੋਈ ਦਾਲ ਨਾ ਸਬਜ਼ੀ, ਤੇ ਮੈਂ ਇੰਨੀ ਔਖੀ ਆ, ਤੇ ਆਂਦੀ ਆ ਮੇਰਾ ਫੋਨ ਨਹੀਂ ਚੁੱਕਣ ਡਈ। ਤੇ ਤੂੰ ਇੱਥੋਂ ਬਹਾਨੇ ਨਾਲ ਸੱਤ ਸੌ ਰੁਪਈਆ ਲੈ ਗਈ ਆ, ਤੇ ਕਿੱਥੇ ਸੱਤ ਸੌ ਰੁਪਈਆ? ਮੈਨੂੰ ਪਹਿਲੇ ਨਾ ਹਿਸਾਬ ਦੇ ਪੂਰਾ।
ਅਭੀ ਮੈਂ ਦੇ ਤੇ ਹੈ ਸੱਤ ਸੌ ਰੁਪਈਆ, ਤੇ ਯਕੀਨ ਮੰਨੋ ਮੇਰੇ ਤੇ, ਕੀ ਪਤਾ ਕਿਹੜੀ ਪੂਜਾ ਹੈ। ਮੈਂ ਮੇਰੇ ਘਰ ਜਿਹੜੀ ਲੱਗੀ ਨਾ ਪੂਜਾ, ਮੈਂ ਉਹਨੂੰ ਦੇ ਤੇ ਹੈ। ਕੋਈ ਐਵੇਂ ਕਹਿੰਦੀ ਹੋਣੀ, ਕੋਈ ਹੋਰ ਹੀ ਕੰਮ ਵਾਲੀ ਹੋਣੀ, ਕੋਈ ਪੁਰਾਣੀ।
ਨਹੀਂ, ਤਰੇਲੀਆਂ ਕਾਹਤੋਂ ਹੋਣ ਡਈਆਂ? ਜੇ ਸੱਚੀ ਆ, ਉਹਨੂੰ ਸੱਤ ਸੌ ਰੁਪਈਆ ਤੂੰ ਦੇ ਕੇ ਆਈ ਆ, ਤੇ ਤਰੇਲੀਆਂ ਕਾਹਦੀਆਂ ਆਉਂਦੀਆਂ ਵਾ?
ਉਹ ਗਰਮੀ ਤੇ
ਆ ਲਾ ਫੋਨ ਸਪੀਕਰ ਤੇ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਵਾ। ਉਹ ਤੇਰੀ ਜਾਨ ਨੂੰ ਰੋਣ ਡਈ ਆ ਉੱਥੇ।
ਮੈਨੂੰ ਕੀ ਤਰੇੜੀਆਂ ਆਉਂਦੀਆਂ ਪਈਆਂ? ਗਰਮੀ ਵੇਖੋ, ਤੁਹਾਡੇ ਵੀ ਕਿੰਨੀਆਂ ਤਰੇੜੀਆਂ ਆਉਂਦੀਆਂ ਪਈਆਂ, ਪਸੀਨਾ ਵੇਖੋ, ਆਪਣਾ ਵੀ ਪੂੰਝੋ।
ਮੈਂ ਆਖਣ ਡਈ ਫੋਨ ਲਾ ਸ-
ਆ ਮੈਂ ਕੋਈ ਡਰਦੇ ਮਾਰੇ ਆਉਂਦੀਆਂ ਪਈਆਂ? ਮੈਂ ਕਿਹਦੇ ਕੋਲ ਡਰਨਾ ਮੈਂ?
ਉਹ ਤੇ ਮੈਨੂੰ ਪਤਾ ਵਾ, ਤੂੰ ਜਿੰਸ ਡਰਨ ਵਾਲੀ ਨਹੀਂ ਹੈਗੀ, ਤੂੰ ਡਰਾਉਣ ਵਾਲੀ ਹੈਗੀ, ਡਰਾਉਣ ਵਾਲੀ। ਤੇ ਮੇਰੀ ਗੱਲ ਨਾ ਭੁੱਲੀ, ਅੱਜ ਕੱਲ ਡਰਨ ਦਾ ਕੋਈ ਜ਼ਮਾਨਾ ਹੀ ਨਹੀਂ ਆ, ਕੋਈ ਕਿਸੇ ਤੋਂ ਨਹੀਂ ਡਰਦਾ। ਲਾ ਫੋਨ ਉਹਨੂੰ, ਹੁਣੇ ਲਾ।
ਮੈਂ ਨਹੀਂ ਲਾਂਦੀ ਲੁੰਦੀ, ਤੁਸੀਂ ਕਹੋਗੇ ਤੇ ਮੈਂ ਫੋਨ ਲਾਵਾਂ, ਤੁਹਾਡੇ ਕਹਿਣ ਤੇ ਮੈਂ ਚੱਲਾਂ, ਉਹ ਨਹੀਂ ਹੋ ਸਕਦਾ।
ਹਾਂ, ਸੱਚੀ ਹੁੰਦੀ ਨਾ ਤੇ ਹੁਣੇ ਫੋਨ ਲਾਉਂਦੀ। ਇਹਦੇ ਤੋਂ ਸਾਫ਼ ਸਾਬਿਤ ਹੋਣ ਡਿਆ ਵੀ ਤੂੰ ਉਹਦੇ ਪੈਸੇ ਨਹੀਂ ਦੇ ਕੇ ਆਈ।
ਮੈਂ ਦੇ ਕੇ ਆਈ ਪੈਸੇ ਤੇ ਮੈਂ ਦੇ ਕੇ ਆਈ ਹਾਂ। ਮੈਂ ਦੁਬਾਰਾ ਨਾ ਤੁਹਾਨੂੰ ਇਹ ਗੱਲ ਰਿਪੀਟ ਨਾ ਕਰਨੀ ਪਵੇ ਕਿ ਮੈਂ ਦੇ ਕੇ ਆਈ ਹਾਂ, ਦੇ ਕੇ ਆਈ ਹਾਂ।
ਤੂੰ ਦੇ ਕੇ ਆਈ ਆ ਨਾ? ਦੇ ਕੇ ਆਈ। ਹਾਂ, ਤੇ ਫੋਨ ਲਾ, ਸਪੀਕਰ ਤੇ ਲਾ ਫੋਨ ਫਿਰ।
ਕਿਉਂ ਲਾਵਾਂ? ਕਿਉਂ ਲਾਵਾਂ ਫੋਨ?
ਤੇ ਜਦੋਂ ਤੈਨੂੰ ਸ- ਤੂੰ ਸੱਚੀ ਆ ਤੇ ਤੈਨੂੰ ਫੋਨ ਲਾਉਣ ਚ ਕੀ ਹਰਜ ਹੈਗਾ ਫਿਰ?
ਤੇਰੇ ਕਹਿਣ ਤੇ ਕਿਉਂ ਲਾਵਾਂ? ਤੂੰ ਮੈਨੂੰ ਜੋ ਕਹੇਂਗੀ ਉਹ ਕਰਾਂ? ਹਾਂ, ਮੈਂ ਸੱਚੀ ਹਾਂ ਤੇ ਸੱਚੀ ਹਾਂ, ਮੈਂ ਲਿਖ ਕੇ ਸਾਈਨ ਕਰਕੇ ਦੇਵਾਂ?
ਗੁਰਪ੍ਰੀਤ, ਇਹ ਮਤ ਬੋਲ ਕਿ ਤੂੰ ਮੇਰੇ ਘਰ 'ਚ ਰਹਿਣ ਡਈ ਆ। ਆਵਾਜ਼ ਥੱਲੇ ਕਰਕੇ ਬੋਲ, ਇੱਕ ਮਿੰਟ 'ਚ ਚੁੱਕ ਕੇ ਬਾਹਰ ਮਾਰੂੰਗੀ ਤੈਨੂੰ ਮੈਂ।
ਅੱਛਾ। ਹਮ, ਅੱਛਾ, ਤੂੰ ਵੀ ਚੁੱਪ ਕਰਕੇ ਬਹਿ ਜਾ ਤੇ ਮੇਰੇ ਭਰਾ ਦੇ ਘਰ ਰਹਿੰਦੀ ਵੀ ਆ, ਤੂੰ ਵੀ ਚੁੱਪ ਕਰਕੇ ਬਹਿ ਜਾ, ਐਵੇਂ ਮਤ ਭੁੱਲ।
ਭਰਾ ਨਾਲ ਮੈਂ ਵੀ ਵਿਆਹੀ ਆ, ਭਰਾ ਕੱਲਾ ਨਹੀਂ ਰਹਿਣ ਡਿਆ।
ਭਰਾ ਮੇਰਾ ਵੀ ਖੂਨ ਹੈ, ਮੇਰਾ ਭਰਾ ਹੈ, ਸਾਡਾ ਦੋਵਾਂ ਭੈਣ ਭਰਾ ਦਾ ਰਿਸ਼ਤਾ, ਤੇ ਤੂੰ ਕੱਲ ਦੀ ਆਈ ਸਾਨੂੰ ਬਾਹਰ ਕੱਢੇਂਗੀ? ਹਾਂ, ਚੱਲ ਜਾ, ਮੇਰੇ ਫੋਨ ਨੂੰ ਨਾ ਅਗਲੀ ਵਾਰੀ ਹੱਥ ਨਾ ਲਾਈ।
ਇਹਨੂੰ ਕਹਿੰਦੇ ਆ ਰੱਸੀ ਸੜ ਗਈ ਪਰ ਵੱਟ ਨਹੀਂ ਗਿਆ ਤੇਰਾ।
ਚੱਲ ਜਾ ਪਰੇ ਹੋ, ਰੱਸੀ ਚੱਲ ਗਈ, ਵੱਟ ਜਾਣੇ ਵੀ ਨਹੀਂ ਇੱਥੇ, ਇੰਜ ਹੀ ਰਹਿਣੇ ਵੱਟ ਫਿਰ। ਉਹ ਮਾਤਾ, ਕੀ ਸੁੱਤੀ ਸੀ ਕਿ ਆਵਾਜ਼ ਸੁਣਾਈ ਨਹੀਂ ਦਿੰਦੀ ਵੀ?
ਕੀ ਗੱਲ ਹੈ?
ਕੰਨਾਂ 'ਚ ਚੱਪੇ ਆ ਗਏ ਐ।
ਮੈਂ ਤਾਂ ਲੰਮੀ ਪਈ ਆਪਣੇ ਰਮਾਨ ਨਾਲ।
ਇੱਕੋ ਹੀ ਕੰਮ ਹੈ, ਰਮਾਨ ਨਾਲ ਲੇਟੀ ਰਿਹਾ ਕਰ।
ਤੇ ਸਾਰੀ ਉਮਰ ਮੈਂ ਕਰਦੀ ਰਹੀ, ਹੁਣ ਮੈਂ ਕੀ ਕਰਾਂ?
ਕੰਮ ਕਰ ਤੇ ਛੱਡ ਤੂੰ, ਉਹਦੀ ਟੈਨਸ਼ਨ ਤੇਰੀ ਤੇ ਤੇਰੀ ਨੂੰਹ ਦੀ। ਮੇਰੀ ਗੱਲ ਸੁਣ, ਆ ਕੇ ਬੋਲਦੀ ਵੀ ਮੈਨੂੰ ਫਾਲਤੂ।
ਅੱਛਾ, ਉਹਨੇ ਕੀ ਬੋਲਣਾ ਵਿਚਾਰੀ ਨੇ? ਤੂੰ ਕੋ ਕੀਤਾ ਹੋਊ ਤੇ ਫੇਰ ਹੀ ਬੋਲਦੀ ਆ।
ਮੈਂ ਕੀ ਮੈਂ ਇਹਦੀ ਗੁਲਾਮੀ ਸਵਾਂ? ਇਹਦਾ ਰਾਜ ਚੱਲੂਗਾ ਹੁਣ ਘਰ ਤੇ? ਦੱਸ ਮੈਨੂੰ। ਇਹਨੇ ਤੇ ਸਾਨੂੰ ਨੌਕਰ ਬਣਾ ਕੇ ਰੱਖਿਆ ਹੈ, ਜੋ ਕਹੇਗੀ ਦਿਨ ਤੇ ਦਿਨ ਤੇ ਜੋ ਰਾਤ ਰਾਤ। ਮੈਂ ਨਹੀਂ ਉਹ ਸਮਝਣ ਵਾਲੀ ਹੈਗੀ, ਮੈਂ ਆਪਣੇ ਮਨ ਮਨ ਕਰਾਂਗੀ, ਮੈਂ ਉਹਦੀ ਨਹੀਂ ਸੁਣਨੀ, ਮੈਂ ਪਹਿਲੇ ਕਹਿਤਾ ਹੀ। ਤੇ ਨਾ ਮੇਰਾ ਫੋਨ ਆਇਆ ਕਿਸੇ ਦਾ, ਤੇ ਇਹਦਾ ਮਤਲਬ ਕੀ ਮੇਰਾ ਫੋਨ ਕਾਲ ਚੁੱਕਣ ਦੀ? ਕੀ ਮਤਲਬ ਸਾਡੀ ਪਰਸਨਲ ਲਾਈਫ 'ਚ ਇਹਦਾ ਕੀ ਹੈ? ਕਿਉਂ ਦਖਲ ਅੰਦਾਜ਼ੀ ਕਰਦੀ ਵੇ? ਸਮਝਾਇਆ ਜਾਂਦਾ ਕਿ ਨਹੀਂ ਆਪਣੀ ਨੂੰਹ ਨੂੰ?
ਮੇਰੀ ਨੂੰਹ ਸਮਝੀ ਆ, ਤੂੰ ਹੀ ਨਹੀਂ ਸਮਝੀ।
ਕੀ ਸਮਝੀ ਹੈ, ਕੀ ਸਮਝੀ ਹੈ?
ਉਹ ਗਲਤ ਵੀ ਕੀ ਕਰਨ ਡਈ ਆ? ਜੋ ਤੂੰ ਕੀਤਾ ਉਹ ਤੈਨੂੰ ਉਹ ਕਹਿੰਦੀ ਮੈਂ ਸਾਰੀਆਂ ਗੱਲਾਂ ਸੁਣੀਆਂ ਤੁਹਾਡੀਆਂ।
ਤੇਰੀ ਅੱਖਾਂ ਤੇ ਨਾ ਪੱਟੀ ਬੰਨੀ ਹੋਈ ਹੈ ਉਹਦੇ ਪਿਆਰ ਦੀ। ਕੁੜੀ ਦਾ ਪਿਆਰ ਤੈਨੂੰ ਨਜ਼ਰ ਨਹੀਂ ਆਉਂਦਾ, ਕੁੜੀ ਤੈਨੂੰ ਹਰ ਥਾਂ ਤੇ ਗਲਤ ਨਜ਼ਰ ਆਉਂਦੀ ਹੈ।
ਤੇ ਗਲਤੀਆਂ ਤੇ ਗਲਤੀ ਕਹਿਣਾ, ਪਿਆਰ ਦੀ ਪੱਟੀ ਨੀ ਗੀ, ਉਹ ਚੰਗੀ ਆ ਮੇਰੀ ਨੂੰਹ। ਸਾਡੇ ਦੇ ਵਿੱਚ ਭੈਣਾ ਨਾ ਦਰਾੜ ਪਾ ਨੂੰਹ ਸੱਸ ਚ।
ਉਹਨੂੰ ਉਹਨੂੰ ਨਾ ਪੰਜਾਬੀ ਵਿੱਚ ਸਮਝਾ ਦੇ, ਮੇਰੇ ਫੋਨ ਨੂੰ ਹੱਥ ਲਾਇਆ ਨਾ ਅਗਲੀ ਵਾਰੀ ਮੈਂ ਉਹਦੇ ਹੱਥ ਤੋੜ ਦੇਣੇ, ਫਿਰ ਨਾ ਕਹੀਂ।
ਤੋੜ ਕੇ ਵੇਖੀ ਤੂੰ।
ਹਾਂ, ਮੈਂ ਸਮਝਾਤਾ ਹੀ ਮੇਰੇ ਨੂੰ, ਬੜ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਹਾਂ, ਪਰ ਉਹਨੇ ਗਲਤ ਵੀ ਕੀ ਕਿਹਾ? ਕਿ ਕਿਹਨੂੰ ਪੈਸੇ ਦੇ, ਕਿੱਥੇ ਗਈ ਆ?
ਮੈਨੂੰ ਪਤਾ ਕੀ ਕਹਿੰਦੀ ਉਹ? ਕਹਿੰਦੀ ਜਿਹੜੇ ਤੂੰ ਕੰਮ ਵਾਲੀ ਨੂੰ ਪੈਸੇ ਦਿੱਤੇ ਤੂੰ ਦੇਣ ਨਹੀਂ ਗਈ, ਉਹ ਪੈਸੇ ਤੂੰ ਰੱਖ ਲੈ। ਮੈਂ ਸੱਤ ਸੌ ਰੁਪਏ ਦੀ ਭੁੱਖੀ ਬੈਠੀ ਆ।
ਤੇ ਠੀਕ ਕਹਿਣ ਡਈ ਆ, ਝੂਠ ਨਹੀਂ ਕਹਿੰਦੀ ਉਹ। ਉਹਨੂੰ ਨਹੀਂ ਦਿੱਤਾ, ਫੋਨ ਆਇਆ ਨਾ, ਤੂੰ ਸੁਣਿਆ ਨਾ ਆਪੇ, ਤੂੰ ਕਹਿਣ ਡਈ ਫੋਨ ਆਇਆ।
ਕਿੱਥੇ ਕਿਹੜਾ ਫੋਨ ਆਇਆ? ਕੋਈ ਫੋਨ ਨਹੀਂ ਆਇਆ।
ਤੇ ਜੇ ਉਹ ਆਂਦੀ ਸਾਹਮਣੇ ਗੱਲ ਕਰ ਲੈ।
ਉਹ ਯਾਰ ਕੋਈ ਹੋਰ ਫੋਨ ਆਇਆ ਕਿਸੇ ਦੇ ਨਾਂ ਤੇ ਵੀ ਕਿਉਂ ਕੁਝ ਵੀ ਕਹਿ ਦੇਗੀ, ਮੈਂ ਮੰਨ ਜਾਵਾਂਗੀ?
ਤੇ ਜੇ ਤੂੰ ਨਹੀਂ ਕੀਤਾ ਤੇ ਤੂੰ ਇੰਨਾ ਤੜਫਦੀ ਕਿਉਂ ਆ?
ਤਾਂ ਹੀ ਤਾਂ ਤੜਫਣਾ ਮੱਚਦੀ ਵੀ ਨਹੀਂ ਕੀਤਾ ਤੇ ਪੈਸੇ ਦੇ ਕੇ ਆਈ ਆ ਮੈਂ, ਤਾਂ ਹੀ ਅੱਗ ਬਲਦੀ ਵੀ ਮੇਰੇ।
ਸਰਾਸਰ ਝੂਠੀ ਆ ਤੂੰ। ਮੈਂ ਮੈਂ ਹੁਣੇ ਸ਼ੰਮੀ ਨੂੰ ਆਵਾਜ਼ ਮਾਰਦੀ ਆ।
ਹਾਂ, ਵਾਜ ਦੇ ਉਹਨੂੰ।
ਸ਼ੰਮੀ, ਇੱਧਰ ਆ। ਕਿੰਨਾ ਤੜਫਦੀ, ਨਾਲੇ ਝੂਠੀ ਨਾਲੇ ਤੜਫਦੀ ਆ।
ਆਹੋ, ਝੂਠੇ ਇਲਜ਼ਾਮ ਲਾ ਦੇਣ, ਕਦੀ ਲੱਕੀ ਦਾ ਤੇ ਕਦੀ ਕੁਛ।
ਝੂਠਾ ਨਹੀਂ, ਸੱਚੇ ਇਲਜ਼ਾਮ ਕਰਦੀ।
ਠੱਗੀਆਂ ਦੇ ਹਾਲੇ ਉਹਨੂੰ ਬਾਜ ਕਰ ਲੈ ਉਹਨੂੰ ਬਾਜ।
ਨਹੀਂ ਭੈਣਾ, ਤੂੰ ਨਹੀਂ ਸੁਧਰਨਾ, ਤੂੰ ਤੇ ਸਤਨੀ ਆ, ਸਤਨੀ ਤੂੰ।
ਕੀ ਬੋਲਣ ਡਈ ਆ ਨੀ?
ਹੂੰ।
ਬਸ
ਕੀ ਹੋਇਆ ਮੰਮੀ?
ਬਥੇਰਾ ਬਹਿਸ ਲਿਆ ਤੇਰੇ ਨਾਲ ਮੈਂ, ਹੁਣ ਨਹੀਂ ਮੈਂ ਗੱਲ ਕਰਦੀ ਤੇਰੇ ਨਾਲ।
ਆਂਦੀ ਆ, ਮੈਨੂੰ ਆਂਦੀ ਜਿਹੜੇ ਕੱਲ ਪੈਸੇ ਖੜੇ ਤੂੰ ਕਿੱਥੇ ਦਿੱਤੇ ਆ, ਤੂੰ ਉਹਦਾ ਹਿਸਾਬ ਦੇ ਮੈਨੂੰ।
ਮੰਮੀ ਜੀ, ਮੇਰੀ ਸੁਣੋ ਗੱਲ ਧਿਆਨ ਨਾਲ। ਇਹਨੇ ਜਿਹੜਾ ਸੱਤ ਸੌ ਰੁਪਿਆ ਖੜਿਆ ਵਾ ਨਾ, ਉਹ ਇਹਨੇ ਖੇਡੀ ਜੇ ਕਿੱਟੀ, ਤੇ ਕੰਮ ਵਾਲੀ ਦਾ ਆਇਆ ਜੇ ਮੈਨੂੰ ਹੁਣੇ ਫੋਨ, ਉਹ ਪੈਸੇ ਮੰਗਣ ਡਈ ਜੇ। ਆ ਗਰੀਬਣੀ ਦੇ ਪੈਸੇ ਮਾਰ ਗਈ ਜੇ। ਉਹ ਵਿਚਾਰੀ ਆਟੇ ਤੋਂ ਵੀ ਬੈਠੀ ਆ, ਆਖਣ ਡਈ ਆ ਵੀ ਮੈਂ ਜਦੋਂ ਫੋਨ ਕਰਦੀ ਆ ਤੇ ਮੈਡਮ ਮੇਰਾ ਫੋਨ ਕੱਟ ਦਿੰਦੀ ਆ ਅੱਗੋਂ। ਤੇ ਅੱਗੋਂ ਮੈਂ ਇਹਨੂੰ ਪੁੱਛਿਆ ਵਾ ਤੇ ਟੈਂਗੜ ਦੀ ਮੇਰੇ ਗਾੜੀਏ।
ਨਹੀਂ ਤੈਨੂੰ ਕਿੱਟੀ ਦੀ ਅੱਗ ਲੱਗੀ ਜਿਹਦੇ ਪੈਸੇ ਦੇਣੇ ਦੇ।
ਮੈਂ ਕੋਈ ਕਿੱਟੀ ਨਹੀਂ ਖੇਡੀ, ਮੈਂ ਕੋਈ ਕਿੱਟੀ ਨਹੀਂ ਖੇਡੀ, ਬਸ ਇਹਨੇ ਬਦਨਾਮ ਕੀਤਾ ਹੈ, ਕਿੱਟੀ ਕਿੱਟੀ ਲਾਈ ਹੈ।
ਸ- ਆਈ- ਮੈਂ ਜੋੜ ਕੇ ਪੈਸੇ ਥੋੜੇ ਬਹੁਤੇ ਦਵਾਈ ਬੂਟੀ ਆ ਤੇਰਾ ਕਿਤੇ ਤੂੰ ਮੇਰੇ ਕੋਲ ਖੋਹ ਕੇ ਲੈ ਗਈ ਵੀ ਦੇ ਦੇ ਮਾਤਾ।
ਗੁਰਪ੍ਰੀਤ, ਜਿੱਥੇ ਤੂੰ ਕਿੱਟੀ ਖੇਡਣ ਗਈ ਸੀ ਨਾ, ਉੱਥੇ ਮੇਰੀ ਸਹੇਲੀ ਵੀ ਕਿੱਟੀ ਖੇਡਣ ਆਈ ਸੀ।
ਉਹਨੇ ਮੈਨੂੰ ਇੰਨੀ ਗੱਲ ਕਹੀ ਆ ਕਿ ਤੂੰ ਆਖਣ ਡਈ ਆ ਕਿ ਗੁਰਪ੍ਰੀਤ ਤੇ ਸੋਨੂ ਭਾਜੀ ਹੁਣਾਂ ਤੇ ਦਿਨ ਬੜੇ ਮਾੜੇ ਚੱਲਣ ਡੇ ਆ, ਤੇ ਕਿੱਟੀ ਖੇਡਣ ਆਈ ਸੀ।
ਫਿੱਟੇ ਮੂੰਹ ਤੇਰਾ, ਲੱਖ ਲਾਨਤ ਤੇਰੀ ਹੋਈ ਦੇ। ਆ ਸਾਹਮਣੇ ਬਿਠਾ ਕੇ ਨਾ ਨੂੰਹ ਕੋ ਬੇਇੱਜ਼ਤੀ ਕਰਵਾਈ ਜਾ ਮੇਰੀ। ਉਹਦੀ ਸਹੇਲੀ ਕਹਿੰਦੀ, ਉਹਦੀ ਗੱਲ ਤੇ ਤੈਨੂੰ ਫਿਰ ਵੀ ਯਕੀਨ ਆ ਜਾਣਾ ਹੈ, ਮੇਰੀ ਗੱਲ ਤੇ ਨਹੀਂ ਆਣਾ। ਕੱਲ ਦੀ ਵਿਆਹੀ ਤੇ ਓਪਰੀ ਤੇ ਉਹਦੇ ਤੇ ਤੈਨੂੰ ਫਿਰ ਵੀ ਮਾਤਾ ਯਕੀਨ ਆ ਜਾਣਾ, ਮੇਰੇ ਤੇ ਨਹੀਂ ਆਉਣਾ, ਆਪਣੇ ਖੂਨ ਤੇ ਨਹੀਂ ਆਉਣਾ, ਢਿੱਡੋਂ ਜੰਮੀ ਤੇ ਨਹੀਂ ਆਣਾ।
ਨੀ ਤੂੰ ਕੰਮ ਹੀ ਇਹੋ ਜਿਹਾ ਕਰਦੀ ਆ, ਤੇਰੀ ਬੇਇੱਜ਼ਤੀ ਹੋਏ, ਤੂੰ ਬੇਇੱਜ਼ਤੀ ਤੋਂ ਬਿਨਾਂ ਤੇ ਇੱਕ ਦਿਨ ਨਹੀਂ ਤੈਨੂੰ ਰੋਟੀ ਨਹੀਂ ਪਚਦੀ ਜਿੰਨਾ ਚਿਰ ਤੇਰੀ ਬੇਇੱਜ਼ਤੀ ਨਾ ਹੋ ਜੇ।
ਪਚਣ ਦੇਗੀ ਤੇ ਤਾਂ ਹੀ ਪਚੂਗੀ।
ਉਹਨਾਂ ਦੇ ਦੁਆਲੇ ਕੀ ਹੋ ਗਈ ਆ? ਉਹਨਾਂ ਨੇ ਤੈਨੂੰ ਕੀ ਕਿਹਾ? ਕਹਿਣ ਤਾਂ ਤੈਨੂੰ ਮੈਂ ਡਈ ਆ। ਮੇਰੀ ਧਿਆਨ ਨਾਲ ਗੱਲ ਸੁਣ ਲਾ। ਉਹ ਜਿਹੜੀ ਕੰਮ ਵਾਲੀ ਪੂਜਾ ਦਾ ਫੋਨ ਆਇਆ ਵਾ ਨਾ, ਉਹਨੂੰ ਕੋਈ ਢਾਰਾ ਢੂਰਾ ਕਾਨਿਆਂ ਦਾ ਕੋਈ ਕੁਛ ਵੀ ਟੀਨ ਪਾ ਕੇ ਤੈਨੂੰ ਘਰ ਬਣਾ ਕੇ ਦੇ, ਥੋੜੀ ਬਹੁਤੀ ਗੁੰਜਾਇਸ਼ ਕਰਕੇ।
ਮੈਂ ਘਰ ਬਣਾਵਾਂ? ਤੁਹਾਡੇ ਘਰ ਮੈਂ ਰਹਿੰਦੀ ਵੀ ਮੈਂ ਉਹਦੀ ਛੱਤ ਪਾ ਕੇ ਦੇਵਾਂ? ਮੇਰੇ ਕੋਲ ਕਿਹੜੇ ਨੋਟ ਦੱਬੇ ਪਏ ਆ?
ਤੇ ਜਦੋਂ ਨਹੀਂ
ਆਪਣੇ ਸਿਰ ਤੇ ਛੱਤ ਨਹੀਂ ਹੈਗੀ, ਉਹਦੇ ਸਿਰ ਤੇ ਛੱਤ ਪਾਵਾਂ।
ਜਦੋਂ ਉੱਥੇ ਸਟੈਂਡਰਡ ਦੀਆਂ ਜਨਾਨੀਆਂ 'ਚ ਖੇਡਣ ਗਈ ਸੀ ਕਿੱਟੀ, ਉਦੋਂ ਨਹੀਂ ਤੈਨੂੰ ਪਤਾ ਵੀ ਤੇਰੇ ਸਿਰ ਤੇ ਛੱਤ ਹੈ ਨਹੀਂ ਆ, ਤੇ ਪੈਸੇ ਤੂੰ ਸਾਡੇ ਲੈ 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 ਵਰਤਣ ਡਈ ਆ, ਰੋਟੀ ਤੂੰ ਸਾਡੇ ਕੋ ਖਾਣ ਡਈ ਆ, ਰਹਿਣ ਨੂੰ ਛੱਤ ਅਸੀਂ ਤੈਨੂੰ ਦਿੱਤੀ ਆ, ਉਦੋਂ ਨਹੀਂ ਤੈਨੂੰ ਚੇਤਾ ਆਇਆ?
ਹਾਂ।
ਹੁਣ ਤੈਨੂੰ ਮੈਂ ਮਾੜਾ ਜਿਹਾ ਕਿਹਾ ਵੀ ਉਹਨੂੰ ਕੋਈ ਘਰ ਘੁਰ ਮਾੜਾ ਮੋਟਾ ਬਣਾ ਦੇ, ਕੋਈ ਕਾਨਿਆਂ ਦੀ ਕੋਈ ਟੀਨ ਦੀ ਛੱਤ ਪਾ ਦੇ, ਤੇ ਹੁਣ ਤੂੰ ਕਹਿੰਦੀ ਆ ਮੇਰੇ ਕੋਲ ਹੈਗਾ ਹੀ ਕੁਝ ਨਹੀਂ ਆ।
ਤੈਨੂੰ ਇੰਨਾ ਹੀ ਤਰਸ ਆਉਂਦਾ ਤੇ ਤੂੰ ਪਾ ਦੇ। ਸਾਡੇ ਕੋਲ ਕਿੱਥੇ ਆ ਪੱਲੇ ਪੈਸੇ? ਜੇ ਪੈਸੇ ਹੁੰਦੇ ਆਪਾਂ ਆਪਣੇ ਸਿਰ ਤੇ ਨਾ ਛੱਤ ਪਾ ਲਈਏ। ਤੇਰੀ ਛੱਤ ਦਾ ਸਹਾਰਾ ਲਿਆ ਹੋਇਆ ਹਨਾ।
ਇਹੋ ਤੇ ਤੈਨੂੰ ਮੈਂ ਸਮਝਾਉਣੀ ਆ ਕਿ ਜਦ ਪੱਲੇ ਨਾ ਨਾ ਕੁਝ ਹੋਵੇ ਤੇ ਵੱਡੀਆਂ ਵੱਡੀਆਂ ਛਲਾਂਗਾਂ ਨਹੀਂ ਮਾਰੀਦੀਆਂ, ਆ ਸਟੈਂਡਰਡ ਦੀਆਂ ਜਨਾਨੀਆਂ 'ਚ ਨਹੀਂ ਜਾ ਕੇ ਬਹੀਦਾ ਹੁੰਦਾ ਤੇ ਉੱਥੇ ਪੈਸੇ ਨਹੀਂ ਡਾਈਦੇ ਹੁੰਦੇ। ਐਡੀ ਡੰਗਰ ਆ ਤੂੰ, ਉਹ ਸੱਤ ਸੌ ਰੁਪਈਆ ਕਿਤੇ ਹੋਰ ਵਰਤਦੀ, ਕਿਤੇ ਜੋੜਦੀ, ਸੱਤ ਸੌ ਹੋਰ ਜੋੜਦੀ, ਤੇਰੇ ਕੋਲ ਚੌਦਾਂ ਸੌ ਹੁੰਦਾ, ਕਿਸੇ ਦਾ ਲਾਉਂਦੀ।
ਹਾਂ, ਬਕਵਾਸ ਨਾ ਆਪਣੀ ਬੰਦ ਕਰ ਲੈ। ਤੇਰੀ ਜ਼ੁਬਾਨ ਖਿੱਚ ਲੈਣੀ ਉੱਤੇ, ਤੇਰੀ ਜੁੰਡੀ ਜੁੰਡੀ ਨਾ ਮੈਂ ਮਰੋੜ ਦੇਣੀ ਓ, ਬਸ ਸਮਝ ਲੈ।
ਇਹ ਨਾ ਭੁੱਲ ਕਿ ਮੇਰੇ ਘਰ ਬਹਿ ਕੇ ਤੇ ਮੈਨੂੰ ਹੀ ਬਕਵਾਸ ਕਰਨ ਡਈ ਆ।
ਹਾਂ।
ਇੱਕ ਮਿੰਟ ਲੱਗਣਾ, ਇੱਕ ਮਿੰਟ ਤੈਨੂੰ ਘਰੋਂ ਕਢਾਉਣ ਚ।
ਇਹ ਓ ਮੈਡਮ, ਮੈਂ ਵੀ ਨਹੀਂ ਨਿਕਲਣ ਵਾਲੀ ਚੀਜ਼ ਫਿਰ। ਹਮ। ਆਈ ਵੱਡੀ ਮੈਨੂੰ ਕੱਢੇਗੀ ਘਰੋਂ।
ਲੈ, ਨਾਲੇ ਚੋਰ ਨਾਲੇ ਚਤਰ।
ਮੰਮੀ ਆਹ ਵੇਖ ਲੋ, ਆਹ ਕਰ ਲੋ ਇਹਦੇ ਤੇ ਹੋਰ ਤਰਸ। ਵੇਖਣ ਡੇ ਤੇ ਕੀ ਕੁਝ ਬਣਨ ਡਿਆ ਵਾ। ਉਹ ਤੇ ਮੇਰੀ ਸ਼ਰੀਕਣੀ ਬਣ ਕੇ ਲੜਨ ਡਈ ਆ ਮੇਰੇ ਨਾਲ, ਨਨਾਣ ਨੀ।
ਉਹ ਮੈਂ ਮੈਂ ਤਰਸ ਕੀਤਾ ਸੀ, ਤਰਸ ਤਾਂ ਤੁਹਾਂ ਕੀਤਾ ਸੀ ਵੀ ਰੱਖ ਲਈਏ ਮੰਮੀ ਇਹਨੂੰ। ਮੈਂ ਤੇ ਆਨੀ ਸਪਨੀ ਇਹਨੇ ਡੰਗ ਤੈਨੂੰ ਫੇਰ ਮਾਰ ਮਾਰ ਗਈ ਕਿ ਨਹੀਂ? ਹੁਣ ਦੱਸੋ ਇਹਦਾ ਕੀ ਕਰਨਾ? ਇਹਨੇ ਇਸ ਤਰ੍ਹਾਂ ਹੀ ਡੰਗ ਮਾਰਨੇ।
ਮੰਮੀ, ਜਿੰਨਾ ਚਿਰ ਰਣਜੀਤ ਨੂੰ ਨਾ ਨਾ ਆਪਣੇ ਹੱਥਾਂ 'ਚ ਲਿਆ, ਓਨਾ ਚਿਰ ਅਸੀਂ ਇਹਨਾਂ ਨੂੰ ਘਰੋਂ ਨਹੀਂ ਕੱਢ ਸਕਦੇ। ਪਲੀਜ਼ ਮੇਰੀ ਹੈਲਪ ਕਰੋ, ਅਸੀਂ ਇਹਨਾਂ ਨੂੰ ਘਰੋਂ ਕੱਢ ਦਈਏ ਮੰਮੀ, ਇਹਨਾਂ ਨੇ ਸਾਡਾ ਘਰ ਉਜਾੜ ਦੇਣਾ ਬਸ।
ਠੀਕ ਹੈ ਪੁੱਤ, ਆਪਾਂ ਉਹਦੇ ਨਾਲ ਗੱਲ ਕਰਦੇ, ਤੂੰ ਕਰ ਮੈਂ ਵੀ ਕਰੂੰਗੀ ਵੀ ਆਹ ਗੱਲ ਆ ਪੁੱਤ।
ਮੰਮੀ ਜੇ ਅੱਗੋਂ ਬੋਲਣਗੇ ਨਾ ਤੇ ਤੁਸੀਂ ਸਵਾਰਨਾ ਜੇ ਉਹਨਾਂ ਨੂੰ ਵੀ, ਉਹ ਬੜੇ ਅੱਜ ਕੱਲ ਮਗਰ ਲੱਗੀ ਫਿਰਨ ਡੇ ਇਹਨਾਂ ਦੇ।
ਠੀਕ ਆ, ਮੈਂ ਵੇਖ ਲੂੰਗੀ ਮੈਂ ਵੀ ਉਹਨੂੰ, ਰਣਜੀਤ ਨੂੰ।
ਅੱਛਾ, ਇਹ ਵੀਰੇ ਨੂੰ ਦੱਸੇਗੀ? ਵੇਖਦੀ ਹਾਂ ਕਿਵੇਂ ਦੱਸਦੀ ਹੈ।
ਉਹ ਸੋਨੂੰ ਆ ਗਏ ਤੁਸੀਂ?
ਹਾਂ। ਆਹੋ, ਆ ਗਿਆ।
ਆ ਨਵਾਂ ਸਿਆਪਾ ਪੈ ਗਿਆ ਈ।
ਕਾਹਦਾ?
ਉਹ ਸ਼ੰਮੀ ਦਾ ਤੇ ਉਹ ਪੂਜਾ, ਉਹ ਪੂਜਾ ਦਾ ਫੋਨ ਕਿਤੇ ਆ ਗਿਆ ਮੇਰੇ ਫੋਨ ਤੇ, ਤੇ ਮੈਂ ਤੇ ਇੱਧਰ ਉੱਧਰ ਹੋਵਾਂਗੀ ਕਿਤੇ ਤੇ ਸ਼ੰਮੀ ਨੇ ਸੁਣ ਲਿਆ।
ਕੀ ਆਂਦੀ ਆ? ਅੱਛਾ। ਆ ਤੇ ਕੀ ਆਂਦੀ ਏ?
ਉਹ ਸਾਰਾ ਸਿਆਪਾ ਬਾਤ ਉਹਨੇ ਉਹਨੇ ਤੇ ਅੰਦਰ
ਉਹ ਮੈਨੂੰ ਪਤਾ ਤੇਰੀ ਜ਼ਬਾਨ ਨਹੀਂ ਕੰਟਰੋਲ 'ਚ ਰਹਿੰਦੀ, ਨਾ ਸਾਡੇ ਕੋਲ ਰਹਿਣ ਰਹਿਣ ਨੂੰ ਆ ਤੇ ਨਾ ਕੋ ਖਾਣ ਨੂੰ ਆ ਤੇ ਨਾ ਕਿਤੇ ਸੌਣ ਨੂੰ ਆ। ਮੈਂ ਤੈਨੂੰ ਉਦੋਂ ਹੀ ਪਹਿਲੇ ਦਿਨ ਹੀ ਕਿਹਾ ਸੀ ਵੀ ਆਪਣੀ ਜ਼ਬਾਨ ਕੰਟਰੋਲ 'ਚ ਰੱਖੀ। ਮੈਨੂੰ ਜ਼ਰੂਰ ਤੇ ਤੂੰ ਹੀ ਸਿਆਪਾ ਪਾਇਆ ਹੋਊਗਾ ਕੋਈ ਨਾ ਕੋਈ।
ਉਹ ਚੁੱਪ ਕਰ, ਤੈਨੂੰ ਤੇ ਮੇਰੀ ਜ਼ਬਾਨ ਹੀ ਚੁੱਭਦੀ ਹੈ। ਜ਼ਬਾਨ ਉਹਨੂੰ ਬੋਲਾਂਗੀ ਨਹੀਂ ਤੂੰ ਸੁਣੇਗਾ ਕਿਵੇਂ? ਮੇਰੇ
ਜ਼ਬਾਨ ਨਾ ਜ਼ਬੂ ਤੇ ਕੀ ਜ਼ਬੂ ਹੋਰ? ਅ- ਸਿਆਪਾ ਤੇਰੇ ਹੀ ਸਾਰਾ ਪਾਇਆ।
ਮੇਰਾ ਕਾਹਦਾ ਸਿਆਪਾ ਹੈ? ਉਹ ਪੈਸੇ ਮੈਂ ਸੱਤ ਸੌ ਰੁਪਇਆ ਲਿਆ ਕਿਤੇ, ਇਹਦੇ ਕੋ ਮੈਂ ਬਹਾਨੇ ਨਾਲ ਲੈ ਕੇ ਗਈ ਕਿ ਪੂਜਾ ਨੂੰ ਦੇਣਾ ਮੈਂ, ਤੇ ਕਿਤੇ ਸਿਆਪਾ ਪੂਜਾ ਨੇ ਸਾਰਾ ਦੱਸਤਾ।
ਆਹੋ। ਹਾਂ। ਅੱਛਾ।
ਕਹਿੰਦੀ ਮੇਰੇ ਤੇ ਪਹਿਲੇ ਇਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਮੈਨੂੰ ਕਹਿੰਦੇ ਸੀ ਛੱਤ ਪਾ ਕੇ ਦਵਾਂਗੀ, ਕਿੰਨੀ ਦੇਰ ਦੇ ਪੈਸੇ ਨਹੀਂ ਦਿੱਤੇ। ਉਹਨੇ ਸਾਰਾ ਸਾਡਾ ਦੱਸਤਾ।
ਉਹ ਤੂੰ ਚੁੱਪ ਕਰ, ਹੁਣ ਕੋਈ ਕੰਮ ਨਹੀਂ ਕਰਨਾ, ਤੂੰ ਆਪਣਾ ਉਹ ਰੋਣ ਵਾਲਾ ਡਰਾਮਾ ਚਾਲੂ ਰੱਖਣਾ ਚੰਗਾ, ਬਾਕੀ ਮੈਂ ਆਪੇ ਸਾਂਭ ਲੂੰਗਾ, ਠੀਕ ਹੈ ਨਾ?
ਆ ਤੇ ਉਹ ਕਹਿੰਦੀ ਮੈਂ ਸਾਰਾ ਨਾ ਰਣਜੀਤ ਵੀਰੇ ਨੂੰ ਦੱਸਦੀ ਹਾਂ।
ਉਹ ਨਹੀਂ ਦੱਸੂਗਾ ਰਣਜੀਤ, ਸਾਡੇ ਹੱਥਾਂ ਵਿੱਚ ਆ। ਤੂੰ ਚੁੱਪ ਕਰ ਜਾ, ਤੂੰ ਆਪਣਾ ਰੋਣ ਵਾਲਾ ਡਰਾਮਾ ਚਾਲੂ ਕਰੀ। ਸਾਡੇ ਕੋਲ ਰਹਿਣ ਬਹਿਣ ਨੂੰ ਕਿਤੇ ਥਾਂ ਨਹੀਂ ਹੈ ਤੇ ਤੂੰ ਹੋਰ ਸਿਆਪਾ ਪਾ ਦੇ ਮੇਰੇ ਗਲ।
ਉਹ ਉਹ ਮੈਂ ਆਪੇ ਕਲਾ, ਉਹ ਮੇਰੇ ਚ ਬਥੇਰੀ ਕਲਾ ਹੈਗੀ ਆ, ਉਹ ਮੈਂ ਆਪੇ ਕਰ ਲਾਂਗੀ।
ਚੱਲ ਠੀਕ ਆ, ਆਪਣੀ ਕਲਾਕਾਰੀ ਚਾਲੂ ਰੱਖੀ ਫਿਰ, ਮੈਂ ਆਪੇ ਗੱਲ ਕਰਦਾ, ਤੂੰ ਚੁੱਪ ਕਰ।
ਠੀਕ।
ਇਹ ਸੁਣ ਗੱਲ, ਤੂੰ ਸਾਸੂ ਦਾ ਕੀਤਾ ਕੀ ਈ ਭਲਾ?
ਸਾਸੂ ਨਾ ਉਹ ਨਾ ਅਸਲ ਵਿੱਚ ਮੈਨੂੰ ਨਾ ਉਂਗਲਾਂ 'ਚ ਖੁਰਕ ਹੁੰਦੀ ਵੀ ਸੀ।
ਹਾਂ। ਦਵਾਈ ਲੈ ਗਈ ਹੈ?
ਦਵਾਈ ਕਿੱਥੇ, ਦਵਾਈਆਂ ਦਵਾਈਆਂ ਤੇ ਮੈਨੂੰ ਕੋਈ ਮੰਗਵਾਉਣੀਆਂ ਸੀ।
ਹਾਂ।
ਹੁਣ ਮੈਂ ਕਿੱਟੀ ਖੇਡਣ ਚੱਲੀ ਸੀ।
ਹਾਏ ਸਿਆਪਾ, ਤੇਰੀਆਂ ਕਿੱਟੀਆਂ ਨੇ ਮੈਨੂੰ ਮਰਵਾਉਣਾ ਹੀ ਊ। ਮੈਂ ਲੋਕਾਂ ਦੇ ਕਰਜ਼ੇ ਲਾਉਂਗਾ ਕਿ ਤੈਨੂੰ ਖਵਾਉਂਗਾ ਕਿ ਸਿਰ ਤੇ ਛੱਤ ਪਾਉਂਗਾ?
ਅੱਜ ਆ ਸ਼ੌਂਕ ਵੀ ਤਾਂ ਤੂੰ ਹੀ ਪਾਲ ਕੇ ਦਿੱਤੇ ਮੈਨੂੰ ਕਿੱਟੀਆਂ ਮਿੱਟੀਆਂ ਦੇ। ਮੈਂ ਕੋਈ ਕੁਆਰੇ ਹੁੰਦਿਆਂ ਖੇਡਦੀ ਸੀ।
ਉਹ ਸ਼ੌਂਕ ਪਾਲੀ ਦੇ ਟਾਈਮ ਹੁੰਦਾ ਕੋਈ, ਹੁਣ ਕੋਈ ਸਾਡਾ ਸ਼ੌਂਕ ਨਹੀਂ, ਹੁਣ ਸਾਡੇ ਸ਼ੌਂਕ ਮਰ ਗਏ ਆ। ਉਹ ਮੈਂ ਇਸ ਕਰਕੇ ਪਾਏ ਹੀ ਆਪਾਂ ਕੁਛ ਕਰਕੇ ਵਿਖਾਈਏ, ਆਪਾਂ ਕੁਛ ਬਣਾਈਏ ਆਪਣਾ, ਲੋਕਾਂ ਦਾ ਪੈਸਾ ਖਿੱਚੀਏ, ਇਹ ਸ਼ੌਂਕ ਰੱਖੀ ਦਿੰਦੇ ਆ ਤੇ ਨਾ ਕਿ ਜਾਣ ਵਾਲੇ ਸ਼ੌਂਕ ਰੱਖੀ ਦਿੰਦੇ ਆ, ਗੱਡੀਆਂ 'ਚ ਘੁੰਮਣ ਵਾਲੇ ਸ਼ੌਂਕ ਰੱਖੀ ਦਿੰਦੇ ਆ।
ਜਦੋਂ ਕਿਸੇ ਨੂੰ ਸ਼ੌਂਕ ਪਾਓ ਨਾ ਤੇ ਆਪ ਵੀ ਕੋਈ ਨਾ ਕੋਈ ਸ਼ੌਂਕ ਪੈ ਹੀ ਜਾਂਦਾ ਹੈ।
ਤੇ ਪਾ ਤੂੰ ਜਾਣ ਕੇ ਲਿਆ, ਤੇਰਾ ਦਿਮਾਗ ਨਹੀਂ ਹੈਗਾ? ਸ਼ੌਂਕ ਵੀ ਆਪਣਾ ਪੈਸਾ ਧੇਲਾ ਵੇਖ ਕੇ ਪੂਰਾ ਕਰੀਦਾ ਹੁੰਦਾ ਵਾ।
ਤੁਹਾਡੇ ਕੋਲ ਬਥੇਰੇ ਪੈਸੇ ਸੀ ਤਾਂ ਹੀ ਤਾਂ ਪੂਰੇ ਕਰਦੀ ਸੀ। ਤੇ ਹੁਣ
ਉਹ ਪੈਸੇ ਸੀ ਨਾ, ਹੁਣ ਨਹੀਂ ਨਾ ਹੈਗੇ। ਤੂੰ ਥੋੜਾ ਦਿਮਾਗ ਤੋਂ ਕੰਮ ਲੈ ਲਿਆ ਕਰ ਜੇ ਮਾੜਾ ਮੋਟਾ ਹੈਗਾ ਤੇਰਾ ਤੇ।
ਤੇ ਪਰ ਸ਼ੌਂਕ ਸ਼ੌਂਕ ਨਹੀਂ ਜਾਂਦੇ। ਮੈਂ ਇੱਧਰੋਂ ਉੱਧਰੋਂ ਕਰਕੇ ਮੈਂ ਕਿੱਟੀ ਖੇਡ ਆਈ ਹਾਂ, ਆਪਣਾ ਮਨ ਖੁਸ਼ ਕਰ ਆਈ ਹਾਂ।
ਖੁਸ਼ ਕਰ ਰਹੀ ਆ ਤੇ ਮੈਨੂੰ ਦੁਖੀ ਕਰਦਾ ਹੈ ਨਾ।
ਪਰ ਸਿਆਪਾ ਹੁਣ ਪੂਜਾ ਦਾ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੀ ਪਈ ਹੋਈ ਹੈ।
ਉਹਦਾ ਵੀ ਕਰ ਲੈਨੇ, ਚੁੱਪ ਕਰ ਜਾ ਤੂੰ। ਰਾਣੇ ਭਾਈ ਲੱਗੇ ਤੇਰੀ ਵੀ ਕਰੀ ਜਾਣੇ ਬਸ।
ਉਹ ਮੈਂ ਡਰਾਮਾ ਕਰ ਲਾਂਗੀ, ਉਹ ਡਰਾਮਾ ਮੇਰੇ 'ਚ ਉਹ ਬਥੇਰੀ ਕਲਾ ਤੈਨੂੰ ਪਤਾ ਹੀ ਹੈ।
ਆਹੋ, ਮੈਂ ਆਪੇ ਵੇਖ ਲੂੰਗਾ ਚੰਗਾ। ਬਾਕੀ ਰਾਣਾ ਭਾਈ ਸਾਡੇ।
ਹਾਂ ਚੱਲ ਚੁੱਪ ਕਰ ਜਾ ਹੁਣ।
ਚੱਲ ਠੀਕ ਹੈ, ਚੱਲ ਮੈਂ।
ਰਾਣੇ ਬਾਜੀ,
ਹਾਂਜੀ, ਕਿੱਦਾਂ ਜੀ? ਬਸ ਬਸ ਤੁਹਾਡੀ ਮਿਹਰਬਾਨੀ ਜੀ ਸਾਰੀ। ਓਏ ਤੁਹਾਡੇ ਕਰਕੇ ਕੰਮ ਹੋਇਆ ਤੇ ਦੱਸ। ਹਾਂ, ਮੈਂ ਕਿਹਾ ਸੀ ਦੋਵਾਂ ਜਣਿਆਂ ਨੂੰ ਹੋਰ ਨੂੰ, ਪਰ ਨਹੀਂ। ਜਿਹੜੇ ਤੁਹਾਡੇ, ਹਾਂ ਬਸ ਬਸ ਇੱਕ ਬੰਦੇ ਖਿਡਾਰੀਆਂ ਦੇ ਵੱਸ ਦੀ ਗੱਲ ਹੁੰਦੀ ਆ, ਦੂਜਿਆਂ ਤੋਂ ਕਿੱਥੇ ਗੱਲ ਬਣਨੀ ਆ। ਇਹ ਟੈਂਡਰ ਤੁਹਾਡੇ ਕਰਕੇ ਮਿਲਿਆ ਮੈਨੂੰ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਯਾਰ, thank you ਯਾਰ। ਹਾਂ, ਤੁਸੀਂ ਇੱਥੋਂ ਤੱਕ ਪਹੁੰਚਾਤਾ ਦੱਸ। ਬਸ ਮੇਰਾ ਕੰਮ ਸੈੱਟ ਹੋ ਗਿਆ, ਇਹ ਤੁਹਾਡੀ ਵਜ੍ਹਾ ਨਾਲ ਸਾਰਾ ਕੰਮ ਸੈੱਟ ਹੋਇਆ ਜੀ, ਸਿੱਧੀ ਗੱਲ ਜੀ। ਮੈਂ ਜੋ ਮਰਜ਼ੀ ਕਵਾਂ, ਠੀਕ ਹੈ ਨਾ?
ਰਾਣੇ ਬਾਜੀ,
ਹੈਂ, ਹਾਂ।
ਹੋਰ ਠੀਕ ਠਾਕ ਸਭ?
ਰਾਣੀ ਬਾਜੀ,
ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਕਰਦਾ ਬਾਅਦ ਚ ਗੱਲ ਕਰਦਾ, ਠੀਕ ਹੈ?
ਰਾਣੀ ਬਾਜੀ, ਰਾਣੀ ਬਾਜੀ,
ਇੱਕ ਮਿੰਟ। ਉਹ ਚੁੱਪ ਕਰ, ਮੇਰੀ ਗੱਲ ਸੁਣ। ਕੀ ਬੋਲੀ ਨਹੀਂ ਤੂੰ ਵਿੱਚ? ਤੈਨੂੰ ਪਤਾ ਮੈਂ ਫੋਨ ਤੇ ਗੱਲ ਕਰਨ ਦਿਆ ਵਾ। ਉਹ ਅਗਲਾ ਵੀ ਵੇਖੀ ਜਾਂਦਾ ਮੇਰੇ ਮੂੰਹ ਵਾਲਾ ਵੀ ਪਤਾ ਨਹੀਂ ਕੀ ਹੋ ਗਿਆ ਪਿੱਛੇ ਇਹਨਾਂ ਦੇ। ਕੀ ਗੱਲ ਹੋਈ ਆ?
ਕਰ ਲਓ ਤੁਸੀਂ ਫੋਨ, ਤੁਹਾਨੂੰ ਜ਼ਰੂਰੀ ਹੋਏਗਾ।
ਉਹ ਕੱਟਤਾ ਹੁਣ ਮੈਂ।
ਆ ਤੁਹਾਡੀ ਵਹੁਟੀ ਕਿੰਨਾ ਤੰਗ ਕਰਦੀ ਪਈ ਹੈ।
ਕੀ ਤੰਗ ਕਰਦੀ ਤੈਨੂੰ? ਕੀ ਤੰਗ ਕਰਤਾ ਉਹਨੇ?
ਕਹਿੰਦੀ ਘਰੋਂ ਬਾਹਰ ਨਿਕਲ ਜਾ, ਜਾ ਨਿਕਲ, ਦਫਾ ਹੋ ਇੱਥੋਂ, ਮੇਰਾ ਘਰ ਹੈਗਾ, ਤੂੰ ਕਿਵੇਂ ਇੱਥੇ ਰਹਿੰਦੀ ਪਈ ਹੈ?
ਓਏ ਸਿਆਪਾ,
ਕਹਿੰਦੀ ਮੇਰੇ ਘਰ ਵਾਲੇ ਦਾ ਘਰ ਹੈ।
ਕੀ ਗੱਲ ਹੋ ਗਈ ਆ? ਚੁੱਪ ਕਰ ਤੂੰ।
ਕਹਿੰਦੀ ਸੋਨੂੰ ਪਤਾ ਹੀ ਹੈ ਤੁਹਾਨੂੰ ਕੀ ਹੈ?
ਪਤਾ ਹੀ ਪਤਾ ਹੀ ਆ ਭਾਈ, ਅੱਡ ਹੋ ਜਾਓ ਭਾਈ ਹੁਣ।
ਸੁਣਦੇ ਹੀ ਪਏ ਸੀ ਕਿੰਨਾ ਰੌਲਾ ਪਿਆ, ਤੁਸੀਂ ਤਾਂ ਫੋਨ 'ਚ ਭਾਜੀ ਬਿਜ਼ੀ ਸੀ। ਕਿੰਨਾ ਖੱਪ ਪਈ ਸੀ ਉਹਨੇ ਅੰਦਰ, ਕਿੰਨੀ ਖੱਪ ਪਈ ਸੀ।
ਬਹਿ ਜਾ ਇੱਥੇ, ਬਹਿ ਜਾ। ਕੀ ਗੱਲ ਹੋ ਗਈ ਭਾਜੀ?
ਭਾਜੀ ਕੁਛ ਨਹੀਂ ਉਹ
ਕਹਿੰਦੀ ਕਾਨਿਆਂ ਵਾਲੀ ਛੱਤ ਤੇ ਉੱਥੇ ਬਾਹਰ ਜਾ ਕੇ ਪਾ ਲੈ ਕਿਤੇ ਥੋੜੀ ਜਿਹੀ ਜਗ੍ਹਾ ਤੇ, ਕਾਨਿਆਂ ਦੀ ਛੱਤ ਤੇ ਰਹਿ।
ਤੇ ਦੱਸੋ ਭਾਜੀ,
ਮੈਂ ਕਾਨਿਆਂ ਦੀ ਛੱਤ ਤੇ ਰਵਾਂ?
ਹੁਣ ਕੰਨ ਵਾਲੀ ਛੱਤ 'ਚ ਜਾ ਕਰੀਏ ਅਸੀਂ ਭਾਜੀ? ਦੱਸੋ ਤੁਸੀਂ ਆਪ ਸਿਆਣੇ ਜੀ,
ਤੇ ਸਿੱਧਾ ਕਹਿ ਦੋ, ਤੁਸੀਂ ਵੀ ਕਹਿ ਦੋ ਸਾਨੂੰ ਇੱਕੋ ਵਾਰੀ ਕਹਿ ਕੇ ਤੇ ਦੇ ਆਪਾਂ ਚੱਲ ਜਾਂਦੇ ਜੇ ਤੁਹਾਨੂੰ ਨਹੀਂ ਵਾਰਾ ਖਾਂਦਾ ਪਿਆ ਸਾਡਾ ਇੱਥੇ।
ਤੁਸੀਂ ਕਹਿ ਦੋ ਵੀ ਅਸੀਂ ਅੱਕ ਗਏ ਆ। ਮੂੰਹ ਨਾਲ
ਉਹ ਨਹੀਂ ਨਹੀਂ
ਆਹ ਕਹਿ ਦੋ
ਕਹਿ ਦੋ ਭਾਜੀ।
ਯਾਰ, ਮੈਂ ਕਿਹਾ ਮੇਰੇ ਮੂੰਹ ਨਹੀਂ ਕਿਹਾ ਇੱਕ ਵਾਰੀ ਵੀ।
ਤੁਸੀਂ।
ਮੇਰੀ ਗੱਲ ਸੁਣ, ਮੇਰੀ ਭੈਣ ਚੁੱਪ ਕਰ, ਮੇਰੀ ਗੱਲ ਸੁਣ।
ਨਹੀਂ ਪਤਾ ਕੀ ਹੈ ਭਾਜੀ, ਇਹ ਤਾਂ ਚੰਗਾ ਨਹੀਂ ਲੱਗਦਾ
ਉਹਦਾ ਦਿਮਾਗ ਖਰਾਬ ਹੋ ਗਿਆ ਲੱਗਦਾ ਮੈਨੂੰ ਇਹਦਾ, ਕੀ ਬੋਲੀ ਜਾਂਦੀ ਏ।
ਉਹ ਮਿੰਟ ਬਾਅਦ ਬੇ- ਮਿੰਟ ਬਾਅਦ ਬੇਇੱਜ਼ਤੀ ਕਰੀ ਜਾਂਦੀ ਹਰ ਗੱਲ ਤੇ। ਕਦੀ ਕੋਈ ਇਲਜ਼ਾਮ, ਹੁਣ ਸੱਤ ਸੌ ਰੁਪਏ ਕਹਿੰਦੀ ਤੂੰ ਖਾ ਗਈ ਹੈ। ਕੋਈ ਵੀ ਕੋਈ ਵੀ ਪੈਸੇ ਦਾ ਹੇਰ ਫੇਰ ਮੇਰੇ ਤੇ ਇਲਜ਼ਾਮ ਲਾ ਦਿੰਦੀ ਹੈ।
ਸ਼ੰਮੀ
ਭਾਜੀ। ਉਹਦਾ ਦਿਮਾਗ ਨਹੀਂ, ਸਾਡਾ ਦਿਮਾਗ ਖੁੱਲ ਗਿਆ ਵਾ, ਉਹਦਾ ਖਰਾਬ ਨਹੀਂ ਹੋਇਆ, ਸਾਡਾ ਖੁੱਲ ਗਿਆ ਦਿਮਾਗ।
ਯਾਰ, ਮੈਂ ਗੱਲ ਕਰ ਲੈਣਾ ਆਪੇ ਗੱਲ।
ਇਹ ਥੋੜੀ ਗੱਲਾਂ ਭਾਜੀ। ਹੁਣ ਤੁਸੀਂ ਹੁਣ ਕੀ ਪਤਾ ਤੁਸੀਂ ਕੀ ਸਲਾਹ ਕਰਦੇ ਜੇ ਵੀ ਤੂੰ ਕਹਿ ਵੀ ਫੇਰ ਜਾਣਗੇ ਵੀ ਮੈਂ ਮੂੰਹ ਨਹੀਂ ਕਰ।
ਸ਼ੰਮੀ ਗੱਲ ਸੁਣ ਤੇਰਾ। ਯਾਰ ਮੈਂ ਕਿਹਾ ਇੱਕ ਵਾਰੀ ਵੀ ਮੇਰੇ ਮੂੰਹ ਕੋਈ ਸੁਣਿਆ?
ਕਿਹੜਾ ਕੰਮ ਨਹੀਂ ਕਰਦੀ ਮੈਂ ਇੱਥੇ? ਕਿਹੜਾ ਕੰਮ ਨਹੀਂ? ਭਾਂਡੇ ਸਫਾਈਆਂ ਸਵੇਰੇ ਮੈਂ ਕਰਦੀ ਆ, ਉਹ ਕੀ ਕਰਦੀ ਹੈ? ਫੋਨ ਤੇ ਚੰਬੜੀ ਰਹਿੰਦੀ ਹੈ। ਸੋ ਵੇਖਿਆ ਸੀ ਨਾ ਉਸ ਦਿਨ।
ਭਾਜੀ ਹੁਣ ਅਸੀਂ ਏਡੇ ਮਾੜੇ ਹੋ ਗਏ ਆ
ਉਹ ਮੇਰੀ ਗੱਲ ਸੁਣ, ਐਵੇਂ ਨਾ ਰੌਲਾ ਪਾਈ ਆ, ਗਰ ਗਰਮ ਨਾ ਹੋ ਜਾਂਦੀ। ਮੈਂ ਪੁੱਛ ਲੈਣਾ ਕੀ ਗੱਲ ਹੋਈ ਆ, ਐਵੇਂ ਰੌਲਾ ਪਾਈ ਨਹੀਂ ਤੂੰ।
ਮੈਂ ਨਹੀਂ ਇੱਥੇ ਰਹਿਣਾ, ਮੈਂ ਨਹੀਂ ਰਹਿਣਾ, ਮੈਂ ਕਾਨਿਆਂ ਵਾਲੀ ਛੱਤ ਤੇ ਰਹਿ ਲਾਂਗੀ, ਮੈਂ ਨਹੀਂ ਇੱਥੇ ਰਹਿਣਾ।
ਤੇ ਕਿਉਂ ਨਹੀਂ ਕਹਿਣਾ? ਮੈਂ ਤੈਨੂੰ ਕੁਝ ਕਿਹਾ ਤੂੰ ਜਾਣ
ਮੈਂ ਰਹਿਣਾ ਹੀ ਨਹੀਂ।
ਭਾਜੀ, ਕੋਈ ਨਹੀਂ ਆ, ਕੰਨ ਵਾਲੀ ਛੱਤ ਟਾਈਮ ਪਾਸ ਕਰ ਲਾਂਗੇ ਭਾਜੀ, ਕੋਈ ਗੱਲ ਨਹੀਂ, ਕੰਨ
ਲਈ? ਮੈਂ ਕਿਹਾ ਤੈਨੂੰ ਜਾਣ ਲਈ?
ਤੁਹਾਡੇ ਸਾਹਮਣੇ ਹੋਰ
ਵਾਲੀ ਛੱਤ ਤੇ ਰਹਿ ਲਾਂਗੇ
ਤੂੰ ਚੁੱਪ ਕਰੋ, ਮੇਰੀ ਗੱਲ ਸੁਣ, ਚੁੱਪ ਕਰੋ, ਮੈਂ ਆਪੇ ਗੱਲ ਕਰਨਾ।
ਤੇ ਪਿੱਛੇ
ਸ਼ੰਮੀ,
ਭਾਜੀ। ਇਹ
ਸ਼ੰਮੀ
ਉਹ ਸੁਣਦੇ ਆ?
ਥੋੜੀ ਗੱਲ ਹੈਗੀ, ਹੁਣ
ਉਹਨੇ ਸੁਣਨਾ ਹੀ ਨਹੀਂ, ਫੋਨ ਤੇ ਚੰਬੜੀ ਹੋਈ ਹੈ। ਤੁਹਾਨੂੰ ਕੀ ਪਤਾ? ਮੈਨੂੰ ਹੁਣੇ ਆਪਣੀ ਮਾਂ ਨੂੰ ਸਾਰਾ ਹਾਲ ਚਾਲ ਸਾਰਾ ਚਿੱਠਾ ਦੱਸੇਗੀ।
ਉਹਨੂੰ ਪਤਾ ਵਾ ਵੀ ਹੁਣ ਗੱਲ ਪਹੁੰਚ ਗਈ ਆ।
ਆਹ ਐਵੇਂ ਉਹਨੇ ਤੁਹਾਡੀ ਕਦਰ ਹੀ ਨਹੀਂ ਕਰਦੀ। ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਡੀ ਵੀ ਨਹੀਂ ਕਦਰ ਕਰਦੀ। ਇੰਜ ਮੇਰਾ ਜੀਣਾ
ਹੁਣ ਤੁਹਾਡੀ ਕੋਈ ਇੱਜ਼ਤ ਨਹੀਂ
ਚੁੱਪ
ਔਖਾ ਕਰਤਾ।
ਆ।
ਕਰ, ਚੁੱਪ ਕਰ
ਹੁਣ ਉਹਦੇ ਸਾਈਨ ਚੱਲਣਗੇ ਭਾਜੀ, ਉਹਦੇ ਸਾਈਨ ਚੱਲਣਗੇ ਇੱਥੇ।
ਚੁੱਪ ਹੀ ਕਰਾਉਂਦੇ ਰਹਿਣਾ, ਚੁੱਪ ਹੀ ਕਰਾਉਂਦੇ ਰਹਿਣਾ।
ਯਾਰ, ਮੈਂ ਕਰ ਲੈਣਾ ਗੱਲ ਉਹਦੇ ਨਾਲ, ਕੋਈ ਗੱਲ ਨਹੀਂ।
ਯਾਰ ਗੱਲ ਭਾਜੀ ਤੁਸੀਂ ਕੀ
ਸੈਣ ਉਹਦੇ
ਪਤਾ ਨਹੀਂ ਕਦਰ
ਕਰਨੀ ਆ ਤੇ
ਕੋਲ ਚੱਲਣਗੇ ਯਾਰ। ਮੇਰੇ ਹੁੰਦੇ ਤੁਸੀਂ ਮੇਰੇ ਮੇਰੇ ਕਹਿਣ ਤੇ ਆਏ ਨਾ, ਤੁਸੀਂ ਬੈਠੇ ਜਿਹੜਾ ਮੇਰੇ ਕਹਿਣ ਤੇ, ਤੁਹਾਨੂੰ
ਆਪਾਂ
ਭਾਜੀ ਤੁਹਾਡੇ ਕਹਿੰਦੇ ਬੈਠੇ
ਕੋਈ ਕੋਈ ਕੱਢਦਾ।
ਸੋਨੂੰ ਸੋਨੂੰ ਆਪਾਂ ਨਹੀਂ ਰਹਿਣਾ ਇੱਥੇ, ਆਪਾਂ ਨਹੀਂ ਰਹਿਣਾ ਇੱਥੇ, ਆਪਾਂ ਕਾਨੇ ਦੀ ਛੱਤ ਤੇ ਰਹਿ।
ਰੋਜ਼ ਮਿਹਣੇ ਥੋੜੀ ਸੁਣਦੇ ਭਾਜੀ, ਅਸੀਂ ਚੰਗੇ ਲੱਗਦੇ ਆ
ਉਹ ਕਿਉਂ ਨਹੀਂ ਰਹਿਣਾ?
ਉਹਨੂੰ ਰੱਖੋ ਜਿਹੜੀ ਉੱਧਰ ਬੈਠੀ ਹੈ।
ਭਾਜੀ? ਤੁਸੀਂ ਸਿੱਧਾ ਕਹਿ ਦੋ ਨਾ ਸਾਨੂੰ ਵੀ ਚੱਲ ਜਾਓ ਇੱਥੋਂ, ਵੀ ਦੁਖੀ ਹੋ ਗਏ ਆ ਭਾਜੀ।
ਮੈਂ ਕਦੋਂ ਕਿਹਾ ਯਾਰ ਤੈਨੂੰ? ਮੈਂ ਕਿਹਾ ਤੈਨੂੰ ਜਾਣ ਲਈ?
ਕੀ ਪਤਾ ਤੁਸੀਂ ਕੀ ਸਲਾਹ ਕਰਦੇ ਜੇ ਰਾਤ ਨੂੰ
ਉਹ ਬਾਬਾ ਮੈਂ ਕੁਛ ਨਹੀਂ ਸਲਾਹ ਕਰਦਾ, ਮੈਂ ਕੁਛ ਨਹੀਂ ਕਿਹਾ।
ਭਾਜੀ। ਸਾਰੇ ਸਮਝਦੇ ਅਸੀਂ ਨਿਆਣੇ ਨਹੀਂ ਆ, ਸਾਰੇ ਰੋਜ਼ ਰਾਤ ਨੂੰ ਮੀਆਂ ਬੀਬੀ ਸਲਾਹ ਕਰ ਲੈਂਦੇ ਆ ਤੇ ਤੂੰ ਕਹਿ ਮੇਰੇ ਕਹਿ ਮੈਂ ਬੁਰਾ ਲੱਗਦਾ ਵਾਂ, ਤੇ ਭਾਈ ਤੁਸੀਂ ਨਾ ਬੁਰੇ ਬਣੋ।
ਸਾਨੂੰ ਸਾਨੂੰ ਨਜ਼ਰ ਆਉਂਦਾ, ਆਪਾਂ ਅੰਨੇ ਨਹੀਂ ਭਰਾ, ਅੰਨੇ ਨਹੀਂ ਹੈਗੇ। ਆਹ ਮੈਨੂੰ ਤਾਂ ਲੱਗਦਾ ਤੂੰ ਵੀ
ਹੁਣ ਅਸੀਂ ਬੁਰੇ ਲੱਗਦੇ ਤੁਹਾਨੂੰ?
ਉਹ ਨਾ ਗਰਮ ਕਰ, ਉਹ ਮੇਰੀ ਭੈਣ ਬਹਿ ਜਾ ਇੱਥੇ, ਗੱਲ ਸੁਣ।
ਟੱਲਿਆ ਆ,
ਮੈਂ ਕੁਛ ਨਹੀਂ ਕਿਹਾ ਤੈਨੂੰ, ਮੈਂ ਤੈਨੂੰ ਇੱਥੇ ਰੱਖਣੇ ਲਈ ਆਇਆ ਵਾਂ। ਮੇਰੀ ਗੱਲ ਸੁਣ, ਮੈਂ ਕਰ ਲੈਣਾ ਗੱਲ ਉਹਦੇ ਨਾਲ, ਕਿਉਂ ਕਰਦੀ ਤੂੰ ਤਾਂ? ਉਹ ਹੈ ਕਿੱਥੇ ਆ?
ਜਲੀਲ ਹੀ ਕਰਦੀ ਰਹਿੰਦੀ।
ਅੱਗੋਂ ਕਹਿੰਦੇ ਕਿ ਉਹ ਕੀ ਕਰ ਲੂਗਾ, ਕੋਈ ਨਹੀਂ ਆ।
ਅੱਛਾ ਮੈਨੂੰ
ਆਹੋ
ਉਹ ਕਹਿੰਦੀ ਰਾਣਾ
ਦੱਸ ਦੇਣਾ ਮੈਂ ਕੀ ਕਰ
ਆਹੋ,
ਹੈ, ਰਾਣਾ ਹੀ ਨਹੀਂ।
ਲੂੰਗਾ।
ਕਹਿੰਦੀ ਸਾਡਾ ਘਰ ਹੈ। ਮੈਂ ਕਿਹਾ ਤੁਹਾਡੇ ਗੜੇ ਹੱਥ ਜੋੜੇ, ਤੁਹਾਡਾ ਹੀ ਆ, ਅਸੀਂ ਕਿਹੜਾ ਨਾਲ ਲੈ ਚਲੇ ਚੁੱਕ ਕੇ।
ਹਾਂ।
ਮੰਮੀ ਜੀ, ਆਵਾਜ਼ਾਂ ਮਾਰਨ ਡੇ ਆ ਰਣਜੀਤ ਗੁੱਸੇ 'ਚ, ਮੈਂ ਜਾ ਕੇ ਆਵਾਂ ਕੀ ਕਹਿਣ ਡੇ ਆ।
ਕੋਈ ਨਹੀਂ ਪੁੱਤ, ਤੂੰ ਨਾ ਜੇ ਜਾ, ਮੈਂ ਭਲਾ ਵੇਹਨੀ ਆ ਗੁੱਸੇ 'ਚ ਆ ਕੀ ਆਂਦਾ, ਮੈਂ ਰੌਲਾ ਤੇ ਮੈਨੂੰ ਹੀ ਸੁਣ ਡਿਆ ਏ, ਪਰ ਮੈਂ ਜਾਨੀ ਆ, ਮੈਂ ਪੁੱਛਦੀ ਆ, ਸਮਝਾਉਣੀ ਉਹਨੂੰ ਵੀ ਕੀ ਗੱਲ ਆ, ਐਵੇਂ ਤੇਰਾ ਗਲ ਪੈ ਜੂਗੀ।
ਮੰਮੀ, ਗੁਰਪ੍ਰੀਤ ਨੇ ਨਾ ਕੋਈ ਪੰਪ ਦਿੱਤਾ ਹੋਵੇ ਜਿਹੜਾ ਬਾਰ-ਬਾਰ ਗੁੱਸੇ 'ਚ ਆਵਾਜ਼ ਮਾਰਨ ਡਏ ਆ। ਕੀ ਪਤਾ ਕੀ ਆਖਣ ਡਈ ਤੇ ਕੀ ਨਹੀਂ, ਸੱਚੀਆਂ ਝੂਠੀਆਂ ਕੀ ਡਈਆਂ ਲੂਤੀਆਂ ਲਾਉਣੇ।
ਹੁਣ ਤੇ ਆਪਾਂ ਪੁੱਤ ਅੰਦਰ ਬੈਠੇ ਆ, ਆਪਾਂ ਨੂੰ ਹੁਣ ਪਤਾ ਉੱਥੇ ਕੀ ਗੱਲ ਹੋਈ। ਰੌਲਾ ਤੇ ਮੈਂ ਵੀ ਸੁਣਿਆ, ਪਰ ਗੱਲਾਂ ਨਹੀਂ ਸੁਣੀਆਂ ਵੀ ਕੀ ਆ।
ਮੰਮੀ, ਕਈ ਗੱਲਾਂ ਹੁੰਦੀਆਂ ਵਾ ਇਹਨਾਂ ਦੇ ਸਾਹਮਣੇ ਨਹੀਂ ਕਰਨ ਵਾਲੀਆਂ। ਰਣਜੀਤ ਨੂੰ ਕੁਝ ਪਤਾ ਨਹੀਂ ਲੱਗਦਾ, ਜੋ ਹੋਈ ਬੀਤੀ ਸਾਰੀ ਉਹਨਾਂ ਦੇ ਮਗਰ ਲੱਗ ਕੇ ਤੇ ਸਾਰਾ ਭਾਂਡਾ ਉਹਨਾਂ ਦੇ ਸਾਹਮਣੇ ਫੋੜ ਦਿੰਦੇ ਆ। ਹੁਣ ਇਹਨਾਂ ਨੇ ਗੁੱਸੇ 'ਚ ਪਤਾ ਨਹੀਂ ਮੈਨੂੰ ਕੀ ਬੋਲ ਦੇਣਾ ਵਾ ਤੇ ਕੀ ਕਹਿ ਦੇਣਾ ਵਾ।
ਪਹਿਲਾਂ ਮੈਂ ਜਾਨੀ, ਭਲਾ ਮੈਂ ਵੇਹਨੀ ਆ ਵੀ ਕੀ ਬਣ ਡਿਆ। ਤੂੰ ਵੀ ਆ ਜੀ ਫਿਰ,
ਜਾਓ ਹਾਂ ਵੇਖੋ।
ਤੂੰ ਵੀ ਮਗਰੇ ਹੀ ਆ ਜੀ, ਤੇ ਪਰ ਰੌਲਾ ਨਾ ਪਾਈ ਤੂੰ, ਚੰਗਾ?
ਚੰਗਾ ਇਹਨਾਂ ਨੇ ਸਾਡੇ ਘਰ ਵਕਤ ਪਾਤਾ ਆਣ ਕੇ। ਇਹਨਾਂ ਨੂੰ ਚੰਗਾ ਸੀ ਇਹਨਾਂ ਨੂੰ ਮੂੰਹ ਨਾ ਹੀ ਲਾਉਂਦੇ, ਇਹ ਆਪਣੇ ਘਰੇ ਹੀ ਸਹੀ ਸੀ, ਸਾਡੇ ਲੋ ਕਿਰਾਇਆਂ ਤੇ ਰੁਲਦੇ, ਜਿੱਥੇ ਮਰਜ਼ੀ ਦਫਾ ਹੁੰਦੇ। ਚੰਗਾ ਹੀ ਇਹਨਾਂ ਨੂੰ ਸਹਾਰਾ ਦੇਤਾ, ਅਸੀਂ ਤੇ ਆਪ ਵਕਤ ਨੂੰ ਫੜੇ ਗਏ ਇੱਥੇ। ਰਣਜੀਤ ਤੇ ਰਣਜੀਤ ਨਹੀਂ ਮੇਰੀ ਸੁਣਦੇ, ਉਹਨਾਂ ਦੇ ਮਗਰ ਲਾ ਕੇ ਮੈਨੂੰ ਬੋਲੀ ਜਾਣ ਡਏ ਆ। ਐਸਾ ਮੱਤ ਤੇ ਪਰਦਾ ਪਾਈ ਜਾਣ ਡਈ ਐ ਛਿਪਲੀ ਜਨਾਨੀ। ਇਹਨੇ ਤਾਂ ਦੁਨੀਆ ਠੱਗ ਠੱਗ ਕੇ ਖਾਧੀ ਆ। ਆ ਇੱਕ ਟੱਬਰ ਕੀ, ਇਹਨੂੰ ਤਾਂ ਮਗਰ ਲਾ ਹੀ ਲਊਗੀ ਮਾਂ ਪੁੱਤਾਂ ਨੂੰ। ਇਹ ਇਹਦੇ ਤੇ ਬਾਏਂ ਹੱਥ ਦਾ ਖੇਲ ਆ। ਜਿੱਦਣ ਮੰਮੀ ਵੀ ਡਿੱਕੇ ਚਲ ਗਈ, ਚੱਲ ਉਦਣ ਆਪਣੀਆਂ ਆਉਂਦੀਆਂ ਸੱਤੇ ਹੀ ਘਿਓ ਚ ਆ, ਉਦਣ ਤੇ ਇੱਥੋਂ ਹਿੱਸਾ ਲੈ ਕੇ ਹੀ ਜਾਊਗੀ।
ਤੇ ਵੀਰੇ, ਇਹਨੂੰ ਕਿਸੇ ਨੇ ਡਰ ਭੋ ਰਹਿ ਨਹੀਂ ਗਿਆ, ਤੇਰਾ ਤੇ ਬਿਲਕੁਲ ਹੈ ਹੀ ਨਹੀਂ। ਸੱਸ ਨੂੰ ਕਿਹੜਾ ਸੱਸ ਸਮਝਦੀ ਆ ਉਹ?
ਇਹਨੂੰ ਪਾਉਣਾ ਡਰ ਮੈਂ ਪੂਰਾ ਦੂਜੀ ਤਰ੍ਹਾਂ ਹੀ।
ਆਹੋ, ਕਿੰਨੀਆਂ ਆਵਾਜ਼ਾਂ ਮਾਰੀਆਂ, ਕੋਈ ਆਵਾਜ਼ ਆਈ? ਆਣੀ ਕਿੱਥੋਂ?
ਭਾਜੀ ਵੈਸੇ ਤੁਹਾਡੇ ਵਿੱਚ ਪਹਿਲੇ ਵਾਲੀ ਗੱਲਬਾਤ ਨਹੀਂ ਰਹੀ, ਜਿਹੜਾ ਤੁਹਾਡਾ ਦਬਕਾ ਹੈਗਾ ਸੀ ਨਾ, ਹੁਣ ਦਬਕੇ ਤੇ ਸਾਨੂੰ ਵੱਜਣ ਡੈ ਪਏ ਆ।
ਹੂੰ। ਹੁਣ ਨਹੀਂ, ਹੁਣ ਨਹੀਂ ਸਹਿੰਦੀ, ਉਹਨੂੰ ਪਤਾ ਹੀ ਉਹ ਕਹਿੰਦੇ ਬੋਲਦਾ ਤੇ
ਯਾਰ ਤੁਸੀਂ ਚੁੱਪ ਕਰੋ, ਮੈਨੂੰ ਸਾਂਭ ਲੈਣਾ ਦੂਜੀ ਤਰ੍ਹਾਂ ਹੀ। ਆਵੇ ਤਾਂ ਸਹੀ ਹੈ ਕਰੀ।
ਦੂਜੀ ਤਰ੍ਹਾਂ ਸਾਂਭਣਾ ਤੁਸੀਂ ਆਵੇਗੀ।
ਆਵੇਗੀ, ਉਹ ਆਵੇਗੀ ਕਿੱਥੋਂ? ਮਾਰ ਇੱਕ ਹੋਰ ਆਵਾਜ਼, ਉਹਨੇ ਉਹ ਨਹੀਂ ਸੁਣਦੀ।
ਸ਼ੰਮੀ, ਆ ਮੰਮੀ,
ਉੱਚੀ ਮਾਰ।
ਸ਼ਮੀ ਭਾਬੀ ਨੂੰ ਕੀ ਬੁਲਾਉਣਾ ਤੁਸੀਂ,
ਅਨੂ ਸੁਣ ਗਈ।
ਸ਼ੰਮੀ ਕਿੱਥੇ ਆ?
ਉਹਨੂੰ ਸਾਰਾ ਪਤਾ ਹੈ।
ਕੀ ਗੱਲ ਐ ਨੀ ਕੁੜੀਆਂ ਨਾਲ ਤੜਫਣ ਡਈ ਆ, ਕੀ ਹੋਇਆ ਵਾ?
ਮੈਂ ਕਦੀ ਤੜਫਦੀ ਪਈ ਆ? ਮੈਂ ਤਾਂ ਕੁਛ ਵੀ ਨਹੀਂ ਕਿਹਾ। ਕਰ ਲੈ,
ਮੰਮੀ ਉਹਨੂੰ ਕੀ ਕਹਿੰਦੇ ਤੁਸੀਂ?
ਤੂੰ ਤੇ ਕੁਛ ਵੀ ਨਹੀਂ
ਉਹ ਆਵਾਜ਼ਾਂ ਮਾਰਦੇ ਬਹਿ ਜਾ
ਮੰਮੀ ਬਹਿਓ।
ਨੀ, ਤੂੰ ਤੇ ਤੂੰ ਤੇ ਕਦੀ ਵੀ ਨਹੀਂ ਕੁਛ ਕਿਹਾ, ਸਾਰੇ ਸਿਆਪੇ ਦੀ ਜੜ ਤੇ ਤੂੰ ਹੀ ਆ।
ਮਾਤਾ।
ਅਜੇ ਮੈਂ ਕੁਛ ਕਿਹਾ ਹੀ ਨਹੀਂ।
ਮੰਮੀ ਉਹਨੂੰ ਕਿਉਂ ਕਹੀ ਜਾਂਦੀ ਹੈ?
ਵੇਖ ਲੈ ਵੀਰੇ,
ਮੇਰੀ ਗੱਲ ਸੁਣ।
ਮੰਮੀ ਤੁਸੀਂ ਵੀ ਕਹਿਣ ਦੇ ਸੀ ਸਿਆਪੇ ਜੜ, ਆਹ ਕਿੱਦਾਂ ਦੀ ਗੱਲ ਹੋ ਗਈ?
ਵੇਖ ਲੈ ਭਰਾ, ਤੇਰੇ ਸਾਹਮਣੇ ਹੀ ਇਹ ਹਾਲ ਕਰਦੀ।
ਹੁਣ ਕੱਲਾ ਕੱਲਾ ਭਾਜੀ ਜੀ ਸਾਨੂੰ ਕਹੂਗਾ।
ਮੰਮੀ ਕੀ ਗੱਲ ਹੋ ਗਈ? ਤੁਸੀਂ ਇਹਨਾਂ ਦੇ ਪਿੱਛੇ ਕਿਉਂ ਪਏ ਵੈਰ ਪਏ ਤੁਸੀਂ?
ਇਹ ਕੀ ਮੀਟਿੰਗ ਹੋ ਗਈ ਰਾਤੋਂ ਰਾਤ?
ਜਿੰਨੀ ਲੜਾਈ ਪੈਂਦੀ ਇਹ ਤੋਂ ਹੀ ਪੈਂਦੀ ਆ, ਹੋਰ ਕਿਸੇ ਤੋਂ ਲੜਾਈ ਪੈਂਦੀ ਨਹੀਂ।
ਹੁਣ ਮੈਂ ਆਵਾਜ਼ਾਂ ਮਾਰਦਾ, ਹੁਣ ਸ਼ੰਮੀ ਨੂੰ ਆਉਂਦੀ ਕਿਉਂ ਨਹੀਂ ਆ?
ਉਹ ਮੇਰੇ ਤੋਂ ਹੀ ਪੈਂਦੀ ਐ ਮੇਰੇ।
ਆ ਜਾਂਦੀ ਸ਼ੰਮੀ ਵੀ, ਲੈ ਆ ਗਈ ਆ।
ਉਹ ਕੀ ਇਹਨੂੰ ਕਹਿੰਦੀ ਬਾਰ-ਬਾਰ?
ਕੀ ਗੱਲ ਆ? ਕੀ ਆਖਣਾ ਉਹਨੇ? ਲੈ ਸੁਣ ਲਾ।
ਕੀ ਗੱਲ ਹੋ ਗਈ ਆ?
ਦੱਸੋ ਕੀ ਹੋਇਆ?
ਦੱਸੋ ਕੀ ਮਤਲਬ ਤੇਰਾ? ਇਹਨਾਂ ਨੂੰ ਕੀ ਬਾਰ-ਬਾਰ ਕੀ ਨਹੀਂ ਵੀ ਕਾਨੇ ਦੀ ਛੱਤ ਪਾਲੋ ਤੇ ਨਿਕਲ ਜਾਓ ਇੱਥੋਂ। ਮੇਰੀ ਭੈਣ ਕਾਨੇ ਦੀ ਛੱਤ ਹੀ ਰਹੋਗੇ ਹੁਣ?
ਕਹਿ ਤਾ ਮੈਂ ਆਪਣੇ ਭਰਾ ਨੂੰ ਕਹਿੰਜ ਕਹਿੰਦੀ ਪਰ
ਜੇ ਇੱਥੇ ਰਹਿਣ ਦੀ ਕੀ ਪ੍ਰੋਬਲਮ ਤੁਹਾਨੂੰ ਸਮਝ ਨਹੀਂ ਆਉਂਦੀ ਤੇ ਕਿਉਂ ਵੈਰ ਪਏ ਜੇ ਤੁਸੀਂ ਇਹਨਾਂ ਦੇ?
ਰਣਜੀਤ, ਪਹਿਲੇ ਮੇਰੀ ਗੱਲ ਸੁਣ ਲਿਆ ਕਰੋ।
ਕਿੰਨੀਆਂ ਆਵਾਜ਼ਾਂ ਮਾਰੀ? ਅੱਛਾ ਮੇਰੀ ਗੱਲ, ਤੇਰੀ ਗੱਲ ਸੁਣ ਲੈਣਾ। ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ? ਕਿੰਨੀਆਂ ਮਾਰੀਆਂ ਦੱਸ, ਆਈ ਕਿਉਂ ਨਹੀਂ ਤੂੰ?
ਉਹ ਭਾਜੀ ਆਉਣਾ ਤੇ ਤਾਂ ਹੀ ਨਾ ਜੇ ਸੱਚੇ ਹੁੰਦੇ ਤੇ।
ਮੈਨੂੰ ਨਹੀਂ ਸੁਣੀਆਂ।
ਆ
ਭਾਜੀ ਇੱਕ ਮਿੰਟ, ਉਹ ਮੇਰੇ ਨਾਲ ਗੱਲ ਕਰਨ ਡਏ ਆ ਨਾ, ਕਰ ਲੈਣ ਦੋ।
ਆਹੋ ਮੈਂ ਭਾਈ ਨਾਲ ਭਾਬੀ ਗੱਲ ਕਰਨ ਡਿਆ, ਮੈਂ ਤੁਹਾਡੇ ਨਾਲ ਕੋਈ ਮੇਰੀ ਕੋਈ ਗੱਲ ਹੈਗੀ, ਸਿੱਧੀ ਗੱਲ।
ਉਹ ਸੋਨੂੰ ਚੁੱਪ ਐ ਸਫਾਈ ਤੇ ਦਿੰਦੇ ਵੇਦੇ ਕੀ ਸਫਾਈ ਦਿੰਦੇ?
ਆਹੋ ਹੁਣ
ਨੀ ਤੂੰ ਵੀ ਆਪਣੀ
ਝੂਠ
ਸੱਚ ਸੁਣਦੀ ਭਾਜੀ ਹਿੰਮਤ ਵੀ ਚਾਹੀਦੀ ਆ,
ਕੈਂਚੀ ਬੰਦ ਕਰ ਲਾ ਘੜੀ।
ਝੂਠਾ ਬੰਦਾ ਕੀ ਸਫਾਈ ਦਿੰਦਾ ਸਾਨੂੰ ਵੀ ਪਤਾ ਲੱਗ।
ਚਾਹੀਦੀ ਹਿੰਮਤ।
ਚੱਲ ਬੋਲ ਭਾਬੀ, ਬੋਲ ਪੈ।
ਆਹੋ
ਰਣਜੀਤ, ਮੇਰੀ ਗੱਲ ਸੁਣ ਲਓ ਪਹਿਲੇ, ਗੱਲ ਹੋਈ ਕੀ ਆ? ਇਹਨੇ ਤੁਹਾਨੂੰ ਜਿਹੜੀਆਂ ਪਾੜਤਾ ਪੜਾਈਆਂ ਵਾ ਨਾ, ਉਹ ਸਾਰੀਆਂ ਝੂਠੀਆਂ ਵਾ।
ਮੇਰੀ ਸੁਣੋ ਪਹਿਲਾਂ।
ਉਹ ਗੱਲ ਸੁਣ ਲੈਂਦੀ ਉਹਦੀ ਵੀ।
ਚੁੱਪ ਕਰੇਗੀ ਦੋ ਮਿੰਟ?
ਇਹਦੀ ਕੈ- ਇਹਦੀ ਕੈਂਚੀ ਨਹੀਂ ਬੰਦ ਹੋਣੀ।
ਚਾਬੀ ਦੇ ਦੇ ਬਾਂਦਰ ਵਾਂਗੂ ਠਾਹ ਠਾਹ ਕਰਦੀ ਰਹਿੰਦੀ ਸਾਰਾ ਦਿਨ।
ਚੱਲ ਸੁਣਾ ਦੇ ਤੂੰ, ਸੁਣਾ।
ਆਹੋ ਭਾਜੀ, ਹੁਣ ਦਬਕਿਆ ਨਾ ਪਾ ਦਿਓ ਸਾਨੂੰ, ਦਬਕਿਆ ਨਾ ਪਾ ਦਿਓ, ਧੱਕੇ ਮਾਰ ਦੋ।
ਓ ਯਾਰ
ਪਹਿਲਾਂ ਕੱਢਿਆ ਜਾ, ਹੁਣ ਕੱਢ ਦੋ, ਉੱਥੇ ਨਵੀਂ ਗੱਲ ਥੋੜੀ ਆ।
ਯਾਰ
ਸਾਨੂੰ ਸਾਨੂੰ ਇੱਥੇ
ਸਾਡੇ ਤੇ ਭਾਜੀ ਕੰਮ ਧੱਕੇ
ਗੱਲ ਤਾਂ ਸੁਣ ਲੈ ਕੋਈ।
ਹੁਣ ਸੋਹਣੀ ਲਓ ਕਿਸੇ ਦੀ।
ਖਾਣਾ ਵਾ, ਸਾਨੂੰ ਆਦਤ ਪੈ ਗਈ, ਅਸੀਂ ਮਜਬੂਰ ਹੋ ਗਏ ਧੱਕੇ ਖਾਣ ਨੂੰ।
ਸਾਨੂੰ ਇੱਥੇ ਸੋਨੂੰ ਇਨਸਾਫ ਨਹੀਂ ਮਿਲਣਾ, ਜੋ ਇਹ ਮੈਡਮ ਦੇ ਗੁਲਾਮ ਬਣ ਕੇ ਰਹਿਣਾ ਤੇ ਰਹਿ ਲੈ।
ਇਹ ਭੌਂਕਣਾ ਹਟੂਗੀ ਤੇ ਮੈਂ ਕੁਝ ਦੱਸੂਗੀ।
ਤੇ ਤੂੰ ਕਿਉਂ ਇਹਨਾਂ ਨੂੰ ਤੰਗ ਕਰਦੀ ਫਿਰ? ਉਹ ਕਿਉਂ ਮੈਨੂੰ ਬਾਰ-ਬਾਰ ਆਣ ਕੇ ਕਹਿੰਦੇ ਇੱਕੋ ਗੱਲ?
ਮੈਂ ਰਣਜੀਤ, ਮੇਰੀ ਗੱਲ ਸੁਣ ਲਓ, ਇਹਦਾ ਤੇ ਪਤਾ ਨਹੀਂ ਕਾਹਦੀ ਇਹਦੀ ਜ਼ਬਾਨ ਕੁੱਤੇ ਦੀ ਲੱਗੀ ਆ, ਬੋਲੀ ਜਾਂਦੀ ਬੋਲੀ ਜਾਂਦੀ।
ਹੁਣ ਭਾਜੀ ਤੁਹਾਡੇ ਸਾਹਮਣੇ ਵੇਖੋ ਭਾਵੇਂ ਕੀ ਕਹਿੰਦੇ, ਤੁਹਾਡੇ ਸਾਹਮਣੇ ਕਹੀ ਨੇ ਆ ਤੇ ਮਗਰੋਂ ਕੀ ਕਹਿੰਦੇ ਹੋਣਗੇ?
ਵੇਲੋ ਕੁੱਤੇ ਦੀ ਕਹਿ ਤਾ ਵੇਖ ਲੈ ਮਗਰੋਂ ਕੀ ਕਹਿੰਦੀ।
ਤਮੀਜ਼ ਨਾਲ ਕੀ ਤੂੰ ਬੋਲੇ ਬੋਲਣ ਤਾਂ ਨਹੀਂ ਆ।
ਭਰਾ, ਇਹ ਕੁੱਤੀ ਤੋਂ ਘੱਟ ਗੱਲ ਨਹੀਂ ਕਰਦੀ, ਇੰਝ ਹੀ ਕਹਿੰਦੀ ਹੈ।
ਉਹ ਭਾਜੀ, ਵੈਸੇ ਤੁਹਾਡੇ ਵਿੱਚ ਵੀ ਨਾ ਉਹ ਗੱਲਬਾਤ ਨਹੀਂ ਰਹੀ ਜੋ ਮੈਂ ਲੋਕਾਂ ਨੂੰ ਦੱਸਦਾ ਤੇ ਅੱਖੀ ਵੇਹਨਾ ਹਾਂ ਵੀ ਰਾਣੇ ਭਾਈ ਦੀ ਟੌਰ ਹੈ ਪੂਰੀ, ਭਾਈ ਦੀ ਚੱਲਦੀ ਹੈ ਤੇ ਭਾਬੀ ਨਹੀਂ ਦੀ ਚੱਲਦੀ। ਹੁਣ ਤੇ ਭਾਬੀ ਦੀ ਚੱਲਦੀ ਆ, ਇਹ ਜਨਾਨੀਆਂ ਦਾ ਰਾਜ ਆ ਗਿਆ ਹੁਣ।
ਬਾਜੀ, ਬਹੁਤ ਸੋਹਣਾ ਕਰਨ ਡਏ ਹੋ। ਅਸੀਂ ਤੁਹਾਨੂੰ ਰਹਿਣ ਵਾਸਤੇ ਆਪਣੇ ਘਰ 'ਚ ਜਗ੍ਹਾ ਦਿੱਤੀ ਆ ਤੇ ਤੁਸੀਂ ਮੇਰਾ ਹੀ ਘਰ ਉਜਾੜਨ ਦੀ ਕੋਸ਼ਿਸ਼ ਕਰਨ ਡਏ ਹੋ।
ਉਹ ਭਾਬੀ, ਤੁਹਾਡਾ ਹੀ ਰਹਿਣਾ, ਇਹ ਤੁਹਾਡਾ ਹੀ ਰਹਿਣਾ, ਅਸੀਂ ਉਦੋਂ ਆਪਣਾ ਸਮਝਿਆ ਵਾ।
ਰਣਜੀਤ ਨੂੰ ਆਪਣੇ ਹੱਥਾਂ ਤੇ ਚਾੜ ਕੇ, ਰਣਜੀਤ ਨੂੰ ਆਪਣੇ ਹੱਥੀਂ ਚਾੜਨ ਡਏ ਹੋ ਤੁਸੀਂ।
ਆ ਭਾਜੀ, ਹੁਣ ਤੁਸੀਂ ਮੁੱਛਾਂ ਨੂੰ ਵੱਟ ਰਹਿਣ ਹੀ ਦਿਓ, ਇਹ ਤੁਹਾਡਾ ਬਣਦਾ ਨਹੀਂ ਆ। ਇਹ ਜਦੋਂ ਤੁਸੀਂ ਹੁਣ ਮੁੱਛਾਂ ਨੂੰ ਵੱਟ ਦਿੰਦੇ ਤਾਂ ਸਾਨੂੰ ਇਹ ਹਾਸਾ ਆਉਂਦਾ ਵਾ, ਤੁਹਾਡੇ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਕੋਈ ਫਾਇਦਾ ਨਹੀਂ ਹੁਣ ਤੁਹਾਡੀ ਚੱਲਦੀ ਤੇ ਹੈਗੀ ਨਹੀਂ, ਰਾਜ ਤੇ ਭਾਬੀ ਦਾ ਹੀ ਹੈ। ਸਾਰਾ ਇਹਦਾ ਹੀ ਸਾਰਾ ਕਸੂਰ ਹੈ, ਹੈਗਾ ਹੀ ਇੰਝ ਹੀ,
ਭਾਬੀ, ਤੁਹਾਡਾ ਘਰ ਰਹਿਣਾ, ਅਸੀਂ ਚੁੱਕ ਕੇ ਨਹੀਂ ਲੈ ਜਾਣਾ।
ਓ ਯਾਰ,
ਅਸੀਂ ਤੇ ਆਪ ਕਿਰਾਏ ਦੇ ਹਿਸਾਬ ਨਾਲ ਤੁਹਾਡੇ ਮੰਨਣ ਵਾਲੇ ਰਹਿਣ
ਇੰਝ ਹੀ ਇਹਦਾ
ਓ ਚੁੱਪ
ਸਕਦੇ
ਸਿਆਪਾ
ਕਰੋ,
ਆਹੋ।
ਇਹਦਾ ਸਿਆਪਾ ਹੈ ਸਾਰਾ।
ਓ ਚੁੱਪ ਕਰੋ। ਮੈਂ ਡਾਂਗ ਲਿਆ ਕੇ ਸਾਰੇ ਬਸ ਕਿੱਦਾਂ ਕਮਰ ਵਾਲੀ ਪਾਈ ਤੁਸੀਂ, ਕਦੀ ਗੱਲ ਨਹੀਂ ਸੁਣਨੀ ਕਿਸੇ ਦੀ।